ਉਹ ਅੱਜ ਤਾਂ ਜਵਾਕ ਆਉਣਗੇ, ਕਈ ਸਾਲਾਂ ਤੋਂ ਆਪਣੇ ਜਵਾਕ ਘਰੇ ਆਉਣਗੇ। ਬੇਬੇ ਨੂੰ ਵੀ ਦੱਸੀਏ। ਬੇਬੇ!
ਹਾਂ ਪੁੱਤ, ਕਿਵੇਂ ਬੋਲਦਾ ਜਾਉਣਾ?
ਉਹ ਬੋਲਦਾ ਤਾਂ ਹੁਣੀ, ਅੱਜ ਖੁਸ਼ੀ ਵਾਲੀ ਐ।
ਅੱਛਾ, ਕਿਵੇਂ?
ਉਹ ਅੱਜ ਆਪਣੀ ਮਾਸਟਰਨੀ, ਆ ਜੂਨ ਦੀਆਂ ਛੁੱਟੀਆਂ ਹੋ ਗਈਆਂ।
ਅੱਛਾ।
ਆਪਣੇ ਜਵਾਕਾਂ ਨੂੰ ਲੈ ਕੇ ਆ ਰਹੀ ਐ ਪਿੰਡ।
ਅੱਛਾ, ਤੈਨੂੰ ਕਿਹਨੇ ਦੱਸਤਾ?
ਲੈ, ਮੈਨੂੰ ਇਹਨੇ ਫੋਨ ਕੀਤਾ ਸੀਗਾ ਮਾਸਟਰਨੀ ਨੇ।
ਅੱਛਾ।
ਹਾਂ, ਖੁਸ਼ੀ ਤਾਂ ਹੋਣੀ ਐ, ਐਦੂੰ ਵੱਡੀ ਹੋਰ ਖੁਸ਼ੀ ਕਿਹੜੀ ਹੋਊ?
ਹਾਂ ਪੁੱਤ, 20 ਸਾਲ ਤੋਂ ਮੇਰੇ ਪੋਤੇ ਪੋਤੀਆਂ ਘਰੇ ਆਉਣਗੇ, ਮੈਨੂੰ ਤਾਂ ਆਪ ਚਾਅ ਚੜ੍ਹ ਗਿਆ।
ਹਾਂ, ਦੇਖ ਲੈ ਹਨਾ ਬੇਬੇ।
ਹਾਂ, ਤਾਂ
ਲੈ, ਉੱਥੇ ਹੀ ਉਹਨੇ ਤਾਂ ਨਾ ਦੇਖੀ, ਉੱਥੇ ਹੀ ਉਹਨੇ ਪੜ੍ਹਨ ਲਾ ਲਏ।
ਹਾਂ।
ਤੇ ਇਹ ਦੇਖ ਲੈ, ਜਦੋਂ ਮਾਸਟਰਨੀ ਆਪਣੇ ਆਈ ਸੀ, ਤੇਰੇ ਯਾਦ ਹੈ ਗੱਲ?
ਹਾਂ।
ਇਹ ਤਾਂ ਕਿਰਾਏ ਤੇ ਰਹਿਣੀ ਆਈ ਸੀ।
ਹਾਂ।
ਉਹਨੂੰ ਤਾਂ ਬਾਣ ਪਈ ਹੋਈ ਹੈ ਕਿਰਾਏ ਤੇ ਉੱਥੇ ਰਹਿਣ ਦੀ।
ਹੋਰ ਉਹਨੂੰ ਤਾਂ ਬਣੀ ਆ।
ਹਾਂ।
ਉਹਦੇ ਆਪਣੇ ਮਾਹੌਲ ਦਾ ਚੰਗਾ ਸਮਝਦੀ ਪਿੰਡਾਂ ਵਾਲਾ।
ਉਹ ਬੇਬੇ, ਆਪਣੇ ਮਾਹੌਲ ਨੂੰ ਕੀ ਹੋਇਆ ਹੈ?
ਹਾਂ।
ਖੁੱਲੀਆਂ ਸਬਜ਼ੀਆਂ ਹਨਾ, ਖੁੱਲਾ ਦੁੱਧ, ਆਪਣਾ ਰਹਿਣ ਸਹਿਣ ਖੁੱਲਾ। ਤੇ ਆਪਾਂ ਨੂੰ ਤਾਂ ਉੱਥੇ ਲੈ ਪਤਾ ਨਹੀਂ ਉਹ ਕਿਵੇਂ ਰਹਿੰਦੀ ਹੈ ਮਾਸਟਰਨੀ, ਆਪਾਂ ਨੂੰ ਤਾਂ ਉੱਥੇ ਸੰਘੱਟ ਜਾ ਜਾਂਦਾ ਸ਼ਹਿਰ 'ਚ।
ਆਪਾਂ ਤਾਂ ਇੱਕ ਦਿਨ ਨਹੀਂ ਰਹਿ ਸਕਦੇ ਉੱਥੇ।
ਹਾਂ, ਉਹ ਦੇਖ ਲੈ, ਆਪਣੇ ਹੁਣ ਬੱਚੇ ਉੱਥੇ ਰਹਿੰਦੇ ਨੇ ਉਹਦੇ ਕੋਲੇ।
ਹਾਂ।
ਆਪਣੇ ਬੱਚੇ ਵੀ ਉਹੋ ਜਿਹੇ ਹੋ ਜਾਣਗੇ।
ਉਹਨਾਂ ਦਾ ਸੁਭਾਅ ਬਣ ਗਿਆ ਪੁੱਤ ਕੋਲੇ ਫਿਰ ਉਹੋ ਜਿਹਾ ਹੀ।
ਬੇਬੇ, ਫਿਰ ਉਹਨਾਂ ਨੂੰ ਤਾਂ ਪਿੰਡ ਦਾ ਉਹਨਾਂ ਨੂੰ ਮੋਹ ਹੀ ਨਹੀਂ ਪੈਣਾ ਭੋਰਾ ਵੀ ਹਨਾ, ਤੇ ਇਹਦਾ ਮਤਲਬ ਫਿਰ ਉਹ ਸ਼ਹਿਰ 'ਚ ਹੀ ਰਿਹਾ ਕਰਨਗੇ।
ਹਾਂ। ਤੇ ਉਹ ਤਾਂ ਹੁਣ ਉੱਥੇ ਹੀ ਪਲੇ ਹੈਗੇ, ਸ਼ਹਿਰ 'ਚ ਉੱਥੇ ਹੀ ਰਹਿਣਗੇ, ਉਹੋ ਜਿਹਾ ਮਾਹੌਲ ਦੇਖਦੇ ਆ ਜਿਹੜਾ 20 ਸਾਲਾਂ ਦਾ ਉਹੀ।
ਬੇਬੇ, ਜੇ ਉਹਨਾਂ ਨੇ ਐਂ ਕਿਹਾ ਕੱਲ ਨੂੰ ਤੇ ਵੀ ਤੁਸੀਂ ਵੀ ਸਾਡੇ ਕੋਲੇ, ਵੀ ਮੈਨੂੰ ਸੱਦ ਲਿਆ ਉਹਨਾਂ ਨੇ, ਤੇ ਵੀ ਸਾਡਾ ਬਾਪੂ ਵੀ ਕੋਲ ਹੀ ਰਹੇ, ਫਿਰ ਮੈਥੋਂ ਤਾਂ ਰਿਹਾ ਨਹੀਂ ਜਾਣਾ।
ਹਾਂ। ਹਾਂ। ਆਪੇ ਆ ਜਾ ਕਰਨਗੇ ਮਿਲਣ, ਆਪਾਂ ਤਾਂ ਕਿੱਥੇ ਜਾਈਦਾ ਹੈਗਾ।
ਹਾਂ, ਮੈਂ ਨਹੀਂ ਜਾਂਦਾ ਬੇਬੇ, ਮੈਂ ਤਾਂ ਸ਼ਹਿਰ 'ਚ ਜਾਂਦਾ ਨਹੀਂਗਾ।
ਆ ਪੁੱਤਰਾ, ਜਿੰਨਾ ਚਿਰ ਮੈਂ ਬੈਠੀ ਹਾਂ, ਓਨਾ ਚਿਰ ਤੂੰ ਕਿਵੇਂ ਜਾ ਸਕਦਾ ਹੈ?
ਬੇਬੇ, ਫੇਰ ਕਿਹੜਾ, ਜੇ ਮੇਰੀ ਗੱਲ ਸੁਣੋ, ਤੂੰ ਤਾਂ ਹੁਣ ਐਂ ਕਹੀ ਜਾਂਦੀ ਜਿੰਨੇ ਚਿਰ ਮੈਂ ਬੈਠੀ ਆ, ਉਹ ਮੇਰੇ ਤਾਂ ਕਦੇ ਵੀ ਜੀ ਨਹੀਂ ਲੱਗਦਾ ਉੱਥੇ, ਮੈਂ ਨਹੀਂ ਸ਼ਹਿਰ ਜਾਂਦਾਗਾ।
ਹਾਂ। ਜਵਾਕ ਤਾਂ ਪੁੱਤ ਸ਼ਹਿਰ 'ਚ ਹੀ ਰਹਿਣਗੇ ਫਿਰ, ਸ਼ਹਿਰ 'ਚ ਪਲਿਆ, ਉੱਥੇ ਲੱਗ ਲੁੱਗ ਜਾਣਗੇ ਨੌਕਰੀਆਂ ਤੇ।
ਬੇਬੇ, ਤੂੰ ਜਦੋਂ ਹੁਣ ਆਉਣਗੇ ਨਾ ਆਹ ਛੁੱਟੀਆਂ 'ਚ ਅੱਜ, ਤੂੰ ਉਹਨਾਂ ਨੂੰ ਸਾਰੀਆਂ ਗੱਲਾਂ ਬਾਤਾਂ ਸਮਝਾਈ ਵੀ ਤੁਸੀਂ ਇੱਥੇ ਹੀ ਰਹੋ ਨਾ, ਇੱਥੇ ਮੌਜਾਂ ਨੇ।
ਹਾਂ ਹਾਂ, ਇਹ ਤਾਂ ਮੈਂ ਕਹੂੰ।
ਤੇਰਾ ਤੂੰ ਮਾਸਟਰਨੀ ਨੂੰ ਕਹੀਂ ਵੀ ਤੂੰ ਬਦਲੀ ਕਰਾ ਲੈ।
ਹਾਂ।
ਇੱਥੇ ਪਿੰਡਾਂ 'ਚ ਵਧੀਆ ਮਾਹੌਲ ਹੈ।
ਹੋਰ।
ਖੁੱਲਾ ਡੁੱਲਾ, ਇੱਥੇ ਰਹੋ ਨਾ, ਉੱਥੇ ਲੈ ਕਿਰਾਏ ਭਰਦੇ ਨੇ ਉਹ।
ਉੱਥੇ ਵੀ ਤੁਸੀਂ ਮੁੱਲ ਦੀਆਂ ਚੀਜ਼ਾਂ ਖਾਂਦੇ ਹੋ, ਲੈ ਲੈ ਕੇ ਘਰੇ ਦੁੱਧ ਘਿਓ ਖਾਓ।
ਹਾਂ,
ਇੰਨਾ ਤੇਰਾ ਪਿਓ ਕੰਮ ਕਰਦਾ, ਸਾਡੇ ਘਰੇ ਮੈਸਾਂ ਹੈ, ਦੁੱਧ ਹੈ, ਘਿਓ ਹੈ, ਦਹੀਂ ਹੈ।
ਨਾਲੇ ਬੇਬੇ ਹੋਰ ਗੱਲ ਸੁਣ ਲੈ, ਉਹ ਤਾਂ ਜਵਾਕਾਂ ਨੂੰ ਨਾ ਇਹੋ ਜਿਹਾ ਉੱਥੇ ਸੁਭਾਅ ਪੈ ਜਾਂਦਾ, ਨਾ ਤਾਂ ਉਹ ਦੁੱਧ ਦਹੀਂ ਖੀਰ ਨਾ ਪ੍ਰਸ਼ਾਦ, ਉਹ ਇਹੋ ਜਿਹਾ ਕੁਛ ਨਹੀਂ ਖਾਂਦੇ। ਉਹ ਤਾਂ ਉੱਥੇ ਕੁਰਕੁਰੇ, ਚਿਪਸਾਂ ਤੇ ਠੰਡੇ ਠੁੰਡੇ ਪੀਂਦੇ ਨੇ।
ਅੱਛਾ।
ਹਾਂ, ਇਹੋ ਜਿਹਾ ਉੱਥੇ ਤਾਂ। ਬੇਬੇ, ਮੇਰੀ ਗੱਲ ਸੁਣ ਲੈ, ਉਹ ਲੈ ਜਵਾਕ ਕਿੰਨੇ ਚਿਰਾਂ ਤੋਂ ਆਉਣਗੇ, ਮੈਂ ਉਹਨਾਂ ਵਾਸਤੇ ਕੁਰਕੁਰੇ ਤੇ ਠੰਡੇ ਲਈ ਨਾ ਆਪਣੀ ਦੁਕਾਨ ਤੋਂ।
ਹਾਂ। ਲੈ ਆ ਪੁੱਤ ਸਮਾਨ, ਲਿਆ ਜਿਹੜਾ ਕੁਝ ਜਵਾਕ ਖਾਂਦੇ ਆ।
ਹਾਂ, ਚੱਲ ਮੈਂ ਜਾ ਕੇ ਸਮਾਨ ਲਿਆਉਣਾ ਹਨਾ।
ਹਾਂ, ਜਵਾਕਾਂ ਵਾਸਤੇ ਲਿਆ।
ਕਿੰਨੇ ਕਿੰਨੇ ਚਿਰ ਤੋਂ ਜਵਾਕ ਆਉਣਗੇ?
ਕਿੰਨੇ ਚਿਰ ਤੋਂ ਲਿਆਉਣਗੇ ਤੇ ਲਿਆ ਉਹਨਾਂ ਤੋਂ ਭਰ ਲੈ ਝੋਲਾ।
ਤੇ ਬੇਬੇ ਮੇਰੀ ਗੱਲ ਸੁਣ ਲੈ ਇੱਕ, ਉਹ ਹਰਪ੍ਰੀਤ ਨਾ ਫਿਰ ਐਂ ਕਹਿਣ ਲੱਗ ਜਾਂਦੀ ਹੈ ਵੀ ਆ ਮੱਖੀ ਐ ਇੱਥੇ, ਮੱਛਰ ਐ, ਤੇ ਤੂੰ ਨਾ ਆਹ ਮਾੜਾ ਜਿਹਾ ਪੋਚਾ ਜਿਹਾ ਲਾ ਦੀ ਇੱਥੇ।
ਆ ਮੈਂ ਲਾ ਦੂੰ ਪੁੱਤ, ਤੂੰ ਲਿਆ ਫਰਨੈਲ ਜੀ ਹੁੰਦੀ ਹੈ ਜਿਹੜੀ।
ਅੱਛਾ ਅੱਛਾ।
ਆ ਉਹਦੇ ਮੱਖੀ ਨਹੀਂ ਆਉਂਦੀ ਨਾ ਮੱਛਰ ਆਵੇ।
ਬੇਬੇ, ਇਹ ਤੂੰ ਮੇਰੇ ਵਧੀਆ ਗੱਲ ਯਾਦ ਕਰਾਈ ਹੈ ਨਾ।
ਹਾਂ।
ਉਹ ਮੈਂ ਨਾ ਫਰਨੈਲ ਜੀ ਲੈ ਆਉਂਗਾ।
ਉਹ ਬੋਤਲ ਲਿਆਈ ਆਉਂਦਾ ਹੋਇਆ।
ਹਾਂ, ਉਹ ਪਾ ਕੇ ਨਾ ਪਾਣੀ 'ਚ ਫਿਰ ਤੂੰ ਉਹਦਾ ਪੋਚਾ ਲਾਈ।
ਆ ਉਹ ਸਾਰੇ ਫੇਰਦਾ ਆਉਂਦਿਆਂ ਨੂੰ ਸਾਰਾ ਮੱਖੀ ਮੱਛਰ ਉੱਡ ਜੂ।
ਬੇਬੇ, ਬੇਬੇ, ਸਾਫ ਸਫਾਈ ਦਾ ਪੂਰਾ ਧਿਆਨ ਰੱਖੀ।
ਅੱਛਾ।
ਹਾਂ, ਉਹ ਤਾਂ ਹਰਪ੍ਰੀਤ ਤਾਂ ਸਾਫ ਸਫਾਈ ਦਾ ਬੜਾ ਧਿਆਨ ਰੱਖਦੀ ਹੈ। ਸ਼ਹਿਰਾਂ ਵਾਲੇ ਤਾਂ ਇਸ ਗੱਲੋਂ ਹੀ ਆਪਣੇ ਨਾਲ ਅੱਗੇ ਹੁੰਦੇ ਨੇ।
ਚੱਲ ਕੁਛ ਹੁਣ ਮੈਂ ਕਹਿ ਦੂੰ ਪੁੱਤ, ਮੈਥੋਂ ਬੁੜੀ ਤੋਂ ਤਾਂ ਹੁੰਦਾ ਨੀ, ਆ ਫਰਨੈਲ ਪਈ ਐ ਤੇ ਤੂੰ ਪੋਚਾ ਪੂਚਾ ਲਾ ਲਾ, ਮੱਖਾ ਮੱਛਰ ਕੁਛ ਤਾਂ ਮੈਂ ਲਾ ਦੂੰ।
ਬੇਬੇ ਹੁਣ ਤੂੰ ਨਾ, ਬੇਬੇ ਤੂੰ ਸਿਆਣੀ ਬਣੀ, ਆਉਂਦੀ ਨੂੰ ਤਾਂ ਇਹ ਕਹਿੰਦੇ ਵੀ ਕਿਰਾਂ ਤੂੰ ਲਾ ਦੇ ਇੱਕ ਵਾਰੀ।
ਤੇਰਾ ਤਾਂ ਮੈਂ ਲਾਉਂਗੀ, ਤਾਂ ਤਾਂ ਮੰਗਾਉਣੀ ਐ ਤੇਥੋਂ, ਤੂੰ ਤਾਂ ਆਪ ਨੀ ਸਮਝਦਾ ਗੱਲ ਨੂੰ।
ਹਾਂ ਬੇਬੇ ਚੰਗਾ, ਮੈਂ ਤੇਰੀ ਗੱਲ ਸਮਝ ਗਿਆ।
ਆਹੋ, ਜੇ ਲਿਆ ਕੇ ਤਾਂ ਮੈਂ ਹੁਣ ਲਾ ਦੂੰ, ਫਿਰ ਮੈਂ ਉਹ ਤੋਂ ਲਵਾ ਲਿਆ ਕਰੂੰਗੀ।
ਮੈਂ ਸਮਾਨ ਲਿਆਉਣਾ ਮੈਂ ਤਾਂ। ਹਾਂ, ਠੰਡਾ ਲਿਆਉਂ, ਕੁਰਕੁਰੇ ਤੇ ਆਹ ਗਿਰੀਆਂ ਹਨਾ ਚਿਪਸ, ਤੇ ਨਾਲੇ ਮੈਂ ਉਹ ਲਿਆਉਂਗਾ, ਤੂੰ ਫਰਨੈਲ ਜੀ ਕਹਿੰਦੀ ਸੀ।
ਫਰਨੈਲ ਜੀ ਲਿਆਈ ਨੇ, ਉਹ ਜੂਸ ਵਾਲੀਆਂ ਬੋਤਲਾਂ ਬੋਤਲਾਂ ਲੈ।
ਚੰਗਾ ਬੇਬੇ, ਹੁਣ ਤੂੰ ਬੈਠੀ ਨਾ ਰਹੀਂ, ਉਹ ਤਾਂ ਮੈਂ ਲਿਆਉਂਗਾ ਮਾੜਾ ਮੋਟਾ, ਹੁਣ ਝਾੜੂ ਝੂੜੂ ਤਾਂ ਲਾ ਲੈ।
ਹਾਂ, ਉਹ ਫਿਰ ਤੇਰੇ ਆਏ ਤੇ ਫੇਰ ਉਹਨੂੰ ਫਰਨੈਲ ਲਿਆ। ਇਹ ਵੀ ਭੋਲਾ ਹੀ ਹੈਗਾ, ਤਾਂ ਹੀ ਤਾਂ ਉਹ ਨਹੀਂ ਰਹਿੰਦੀ ਇੱਥੇ, ਮੱਥਾ ਬੜਾ ਮਰਵਾਉਂਦਾ ਹੈ, ਗੱਲ ਤਾਂ ਸੁਣਦਾ ਨਹੀਂ, ਫਿਰ ਕਿੱਥੋਂ ਉਹ ਅੱਕ ਕੇ ਵਗ ਜਾਂਦੀ ਹੈ, ਕਹਿੰਦੀ ਮੈਂ ਤਾਂ ਉੱਥੇ ਹੀ ਰਹੂੰਗੀ।
ਓਹੋ, ਇੰਨੀ ਗਰਮੀ ਹੈ, ਮਸਾਂ ਆਈ ਆਂ ਅੱਡੇ ਤੋਂ। ਉਹੀ ਹਾਲ ਰਿਹਾ। ਪਹਿਲਾਂ ਗਲੀਆਂ ਵਿੱਚ ਦੀ ਮਸਾਂ ਇੰਨੇ ਸਾਲ ਡਿਊਟੀ ਕਰੀ ਸੀ ਉਰੇ, ਮਸਾਂ ਇੱਥੋਂ ਖਹਿੜਾ ਛਡਾ ਕੇ ਗਈ ਸੀ, ਦੁਬਾਰੇ ਫੇਰ ਆਉਣਾ ਪੈ ਗਿਆ। ਜਦੋਂ ਫੋਨ ਕਰੀ ਗਏ, ਕਹੀ ਗਏ ਐ, ਬੇਬੇ ਬਾਹਲਾ ਕਰੀ ਜਾਂਦੀ ਐ, 4 ਦਿਨ ਲਾ ਜਾ, ਮਿਲ ਜਾ। ਚਲੋ ਜਵਾਕਾਂ ਨੂੰ ਤਾਂ ਨਾਨਕੀ ਛੱਡਿਆ ਹੀ, ਜਵਾਕ ਤਾਂ ਇੱਥੇ ਕਿੱਥੇ ਰਹਿੰਦੇ, ਉਹਨਾਂ ਦਾ ਤਾਂ ਜੀ ਨਹੀਂ ਲੱਗਦਾ ਜਮੀ। ਉਹਨਾਂ ਨੂੰ ਤਾਂ ਸੁਭਾਅ ਪੈ ਗਿਆ ਸ਼ਹਿਰ ਦਾ, ਘਰੇ ਦੀਂਦੀ ਨੀ, ਮਾਂ ਪੁੱਤ ਦਿਖਦੀ ਨੀ, ਕਿੱਧਰ ਭੱਗ ਗਏ। ਬੇਬੇ।
ਐ ਲੱਗਦੀ ਜਿਵੇਂ ਮੈਨੂੰ ਦੀ ਆਵਾਜ਼ ਆਉਂਦੀ ਹੁੰਦੀ ਹੈ। ਆਏ ਹਾਏ, ਆ ਗਈ ਨੀ, ਮਸਾਂ ਆਈ ਨੀ 20 ਸਾਲਾਂ ਸਾਲ।
ਸਤਿ ਸ੍ਰੀ ਅਕਾਲ ਬੇਬੇ।
ਹੋਰ ਠੀਕ ਹੈ ਪੁੱਤ?
ਹੋਰ ਠੀਕ ਆ ਬੇਬੇ?
ਹਾਂ ਠੀਕ ਹੈ। ਤੇ ਜਵਾਕ?
ਜਵਾਕ ਤਾਂ ਬੇਬੇ ਨਾਨਕੀ ਛੱਡੇ ਈ।
ਓਹੋ, ਉੱਥੇ ਕਾਹਤੋਂ ਛੱਡਿਆ ਈ?
ਕੀ ਗੱਲ ਹੈ ਬੇਬੇ?
ਲੈ ਰਸਤਾ ਕਦੋਂ ਦੇ ਡਿੱਕੀ ਆਂਦੇ ਸੀਗੇ ਵੀ ਜਵਾਕ ਆਉਣਗੇ, ਚਾਅ ਚੜਿਆ ਪਿਆ ਸਾਨੂੰ ਤਾਂ।
ਬੇਬੇ ਤੈਨੂੰ ਪਤਾ ਤਾਂ ਹੈਗਾ ਜਵਾਕਾਂ ਦਾ ਕਿੱਥੇ ਜੀ ਲੱਗਦਾ ਪਿੰਡਾਂ 'ਚ, ਜਵਾਕ ਤਾਂ ਜਮੀ ਨਹੀਂ ਹੁਣ ਆਉਂਦੇ।
ਹਾਂ,
ਜੇ ਆਉਂਦੇ ਹੋਣ, ਮੇਰਾ ਤਾਂ ਆਪ ਬਥੇਰਾ ਜੀ ਕਰਦਾ ਵੀ ਮੈਂ ਲਾ ਜਾ ਇੱਥੇ 2-4 ਦਿਨ। ਹੁਣ ਜਵਾਕ ਨਹੀਂ ਆਉਂਦੇ, ਇੱਕ ਤਾਂ ਉਹਨਾਂ ਦੀ ਪੜ੍ਹਾਈ ਖਰਾਬ ਹੁੰਦੀ ਹੈ, ਇੱਕ ਉਹ ਟਿਊਸ਼ਨ ਤੇ ਲੱਗੇ ਹੋਏ ਆ ਬੇਬੇ, ਤੇ ਇੱਕ ਉਹ ਨਾ ਹੁਣ ਨਾਨਕਿਆਂ ਦੀ ਜਿੱਦ ਕਰਦੇ ਸੀ, ਆਉਂਦੇ ਆਉਂਦੇ ਨਾਨਕੀ ਛੱਡੇ ਮੈਂ ਉਹਨਾਂ ਨੂੰ।
ਲੈ ਗੁਰਲਾਲ ਤਾਂ ਉਹਨਾਂ ਵਾਸਤੇ ਸਮਾਨ ਲੈਣ ਗਿਆ, ਕਹਿੰਦਾ ਬੇਬੇ ਸਮਾਨ ਇਹੋ ਜਿਹਾ ਕੁਛ ਖਾਂਦੇ ਆ ਮੁੱਲ ਦੀਆਂ ਚੀਜ਼ਾਂ, ਤੇ ਉਹ ਤਾਂ ਕਹਿੰਦਾ ਮੈਂ ਝੋਲਾ ਭਰ ਕੇ ਲਿਆਉਣਾ ਜਵਾਕਾਂ ਵਾਸਤੇ।
ਬੇਬੇ ਜੇ ਇੰਨਾ ਕਰਦਾ ਹੋਵੇ ਨਾ ਜਵਾਕਾਂ ਦਾ, ਸਾਡੇ ਕੋਲੇ ਰਹੇ, ਸਾਨੂੰ ਉੱਥੇ ਕੱਲਿਆਂ ਨੂੰ ਨਾ ਛੱਡੇ।
ਹਾਂ, ਲੈ ਪੁੱਤ ਫਿਰ ਖੇਤੀ ਵੀ ਨੀ ਸਰਦਾ ਕਰੇ ਬਿਨਾਂ।
ਖੇਤੀ ਕਿੰਨਾ ਕੁ ਚਿਰ ਕਰੀ ਜਾਓਗੇ ਬੇਬੇ? ਕਦੇ ਤਾਂ ਖੇਤੀ ਤੁਹਾਨੂੰ ਛੱਡ ਕੇ ਸਾਡੇ ਕੋਲੇ ਸ਼ਹਿਰ 'ਚ ਰਹਿਣੀ ਪਊਗਾ।
ਇਹ ਪਤਾ ਹੁਣ ਜਿੰਨਾ ਚਿਰ ਸਰਦਾ ਓਨਾ ਚਿਰ ਤੱਕ ਕਰ ਨਾ ਘਰ ਨੀ ਫਿਰ ਸੁੰਨਾ ਬਚਦਾ।
ਬੇਬੇ ਤੂੰ ਵੀ ਨੀ ਉਹਨੂੰ ਕਹਿੰਦੀ ਵੀ ਆਪਾਂ ਸ਼ਹਿਰ 'ਚ ਰਹਿਣ ਲੱਗ ਜਾਂਦੇ, ਜੇ ਤੂੰ ਉੱਥੇ ਰਹੇ ਨਾ, ਉੱਥੋਂ ਦਾ ਮਾਹੌਲ ਤੈਨੂੰ ਪਤਾ ਲੱਗੇ ਸ਼ਹਿਰ ਦਾ। ਸ਼ਹਿਰ 'ਚ ਤਾਂ ਬੇਬੇ ਇੰਨਾ ਵਧੀਆ ਜਿੰਨਾ ਕਹਦੇ ਆ, ਦੇਖ ਲਾ ਜਿਵੇਂ ਸੇਕ ਪੈਂਦਾ ਹੈ, ਉੱਥੇ ਸੇਕ ਨਹੀਂ ਪੈਂਦਾ,
ਨਹੀਂ ਪਤਾ ਆਇਆ ਵੀ ਆਪਦਾ ਤੂੰ ਇੱਥੇ ਰਹਿਣ ਲੱਗ ਜਾ, ਇੱਥੇ ਬਦਲੀ ਕਰਾ ਲਾ, ਇੱਥੇ ਜਵਾਕ ਰੱਖ।
ਉੱਥੇ ਤਾਂ ਬੰਦ ਹੈ ਬੇਬੇ।
ਨਾ ਨਾ ਬੇਬੇ, ਜਵਾਕ ਨਹੀਂ ਮੇਰੇ ਆਉਂਦੇ ਪਿੰਡ 'ਚ, ਉਹ ਤਾਂ ਕਦੇ ਵੀ ਨਹੀਂ ਆਉਂਦੇ। ਉਹ ਤਾਂ ਕਹਿੰਦੇ ਵੀ ਅਸੀਂ ਨਹੀਂ ਮੰਮੀ ਪਿੰਡ 'ਚ ਜਾਣਾ, ਤੂੰ ਜਾਇਆ, ਦਾਦੀ ਤੇ ਡੈਡੀ ਆ ਜਾਣ ਸਾਡੇ ਕੋਲੇ, ਅਸੀਂ ਨਹੀਂ ਉੱਥੇ ਜਾਂਦੇ।
ਲੈ ਫਿਰ ਤਾਂ ਔਖਾ ਹੀ ਹੈਗਾ ਐ ਤਾਂ।
ਫੇਰ ਕੀ ਹੁੰਦਾ ਬੇਬੇ, ਤੁਸੀਂ ਵਗ ਚੱਲਿਓ ਨਾ।
ਆਏ ਹੋ ਅਸੀਂ ਉਹ ਘਰ ਬਾਰ ਛੱਡ ਕੇ ਕਿਵੇਂ ਜਾ ਗਿਆ? ਐਡਾ ਵੱਡਾ ਘਰ ਹੈ ਆਪਣਾ, ਜ਼ਮੀਨ ਜਾਇਦਾਦ ਇੱਥੇ ਸਰੀਕੇ ਕਬੀਲੇ ਵਾਲੇ ਵੱਟਾਂ ਵੱਢ ਲਾਣਗੇ।
ਬੇਬੇ, ਇੰਨੇ ਸਾਲ ਹੋ ਗਏ ਤੈਨੂੰ ਇਹੀ ਕਹੀ ਜਾਂਦੀ ਆ, ਦੇਖ ਲਾ 20 ਸਾਲ ਹੋ ਗਏ ਇਹੀ ਗੱਲ ਕਹਿੰਦੀ ਨੂੰ ਤੈਨੂੰ। ਅੱਜ ਤੋਂ 20 ਸਾਲ ਪਹਿਲਾਂ ਵੀ ਤੁਹਾਨੂੰ ਮੈਂ ਜ਼ੋਰ ਲਾਇਆ ਸੀ ਵੀ ਆਪਾਂ ਸ਼ਹਿਰ 'ਚ ਵਗ ਚੱਲਦੇ ਹਾਂ, ਜਦੋਂ ਤੁਸੀਂ ਗਏ ਨਹੀਂ। ਜਦੋਂ ਬੱਚੇ ਵੱਡੇ ਹੋ ਗਏ ਹਾਨੀ ਸਾਰ ਨੂੰ ਅੱਕ ਕੇ ਮੈਨੂੰ ਜਾ ਕੇ ਕਿਰਾਏ ਤੇ ਰਹਿਣਾ ਪਿਆ ਉੱਥੇ। ਜਵਾਕਾਂ ਦੀ ਉਹ ਗੱਲ ਪੜ੍ਹਾਈ ਹੈ, ਟਿਊਸ਼ਨ ਹੈ। ਪਿੰਡਾਂ 'ਚ ਬੇਬੇ ਕੌਣ ਟਿਊਸ਼ਨ ਲਾਉਂਦਾ? ਪਿੰਡਾਂ 'ਚ ਤਾਂ ਕੋਈ ਪੜ੍ਹਾਉਂਦੇ ਹੀ ਨਹੀਂ ਜਵਾਕਾਂ ਨੂੰ।
ਆਹੋ, ਇਹ ਤਾਂ ਗੱਲ ਠੀਕ ਹੈ ਵੀ ਸ਼ਹਿਰਾਂ 'ਚ ਪੜ੍ਹਾਈ ਵਧੀਆ ਹੁੰਦੀ ਹੈ, ਫਿਰ ਤਾਂ ਵੀ ਹੁਣ ਤਾਂ ਜਵਾਕ ਪੜ੍ਹ ਗਏ, ਵਾਹਵਾ ਪੜ੍ਹ ਗਏ ਹੋਣਗੇ, ਤੇ ਤੂੰ ਵੀ ਇੱਥੇ ਰਹਿ, ਬਦਲੀ ਕਰਾ ਲੈ ਨਾ, ਜਵਾਕਾਂ ਨੂੰ ਇੱਥੇ ਲਿਆ।
ਬੇਬੇ, ਐ ਬਦਲੀ ਨਹੀਂ ਹੁੰਦੀ ਜਿਵੇਂ ਤੂੰ ਕਹਿੰਦੀ ਐ। ਬਦਲੀ ਤਾਂ ਇਹ ਮਸਾਂ ਹੀ ਹੁੰਦੀ ਐ। ਉਦੋਂ ਕਿੰਨੀ ਔਖੀ ਬਦਲੀ ਹੋਈ ਸੀ ਮੇਰੀ। ਉਦੋਂ ਦੇਖ ਲੈ ਮੇਰੀ ਜਲੰਧਰ ਦੀ ਬਦਲੀ ਹੁੰਦੀ ਸੀਗੀ, ਉਹ ਤਾਂ ਮਸਾਂ ਕਹਿ ਕੇ ਨੇੜੇ ਦੀ ਕਰਵਾਈ ਐ।
ਹੁਣ ਕਿਹੜਾ ਤੂੰ ਨੇੜੇ ਨੇੜੇ ਕਿੱਥੇ, ਜੇ ਨੇੜੇ ਹੋਵੇ ਤਾਂ ਅਸੀਂ ਮਿਲਿਆ ਕਰੀਏ ਤੈਨੂੰ ਮੈਂ ਜਵਾਕਾਂ ਨੂੰ।
ਬੇਬੇ, ਸੋਨੂੰ ਦੂਰ ਲੱਗਦਾ, ਮੈਨੂੰ ਤਾਂ ਲੱਗਦਾ ਨਹੀਂ, ਜੋ ਬੱਸ ਤੇ ਚੜ੍ਹ ਜਾਣੇ ਆ ਜਾਣੇ ਆ। ਚੱਲ ਬੇਬੇ, ਮੈਂ ਨਹੀਂ ਤਾਂ ਤੈਨੂੰ ਪਾਣੀ ਲਿਆਉਂਦੀ ਨੂੰ ਆਦੇ ਵਾਸਤੇ ਲਿਆਉਣੀ।
ਮੈਂ ਲਿਆ ਤੈਨੂੰ ਪਾਣੀ ਦਾ ਗਲਾਸ।
ਨਹੀਂ ਬੇਬੇ, ਕੋਈ ਨਹੀਂ, ਤੂੰ ਬੈਠੀ ਰਹਿ, ਮੈਂ ਲਿਆ।
ਮੈਂ ਤਾਂ ਧੁੱਪ ਚ ਆਈ ਆ ਗਰਮੀ ਚ, ਮੈਂ ਲਿਆ ਦੂੰ, ਕੋਈ ਨੀ, ਮੈਂ ਲਿਆ ਆਉਂਦੀ ਤੈਨੂੰ।
ਕੋਈ ਗੱਲ ਨਹੀਂ ਬੇਬੇ, ਮੈਂ ਲਿਆ ਦਾਂਗੀ, ਕੋਈ ਨਹੀਂ, ਮੈਂ ਲਿਆਉਣੀ ਆ। ਨਹੀਂ ਬੇਬੇ।
ਲੈ ਦੱਸ, ਜਵਾਕਾਂ ਨੂੰ ਲੈ ਕੇ ਨਹੀਂ ਆਈ। ਉਹਨੂੰ ਤਾਂ ਇੰਨਾ ਚਾਅ ਚੜਿਆ ਪਿਆ ਸੀਗਾ, ਭੱਜ ਕੇ ਗਿਆ ਸਮਾਨ ਲੈਣ, ਭੱਜਿਆ ਖੇਤੋਂ ਆਇਆ। ਮੈਨੂੰ ਕਦੋਂ ਦਾ ਐ ਹੋਇਆ ਪਿਆ ਵੀ ਕਦੋਂ ਜਵਾਕ ਘਰੇ ਆਉਣ, ਕਦੋਂ ਆਉਣ। ਤੇਰਾ ਕੱਲੀ ਆ ਖੜੀ, ਲੈ ਦੱਸ ਕੀ ਕਰੀਏ ਇਹਦਾ ਹੁਣ। ਉੱਥੇ ਤਾਂ ਭੇਜ ਤੇ ਮਾਂ ਕੋਲੇ ਤਾਂ ਵੀ ਸਾਨੂੰ ਮੋਹ ਨੀ ਜਵਾਕਾਂ ਦਾ, ਉੱਥੇ ਛੱਡਿਆ ਹੀ।
ਲੈ ਬੇਬੇ, ਪਾਣੀ ਪੀ ਲਾ।
ਤੇ ਜਵਾਕ ਤਾਂ ਲਿਆਉਣੇ ਸੀ, ਤਾਂ ਮਾੜੀ ਗੱਲ ਕਰੀ ਜਵਾਕਾਂ ਦੀ ਤਾਂ।
ਬੇਬੇ, ਜੇ ਤੈਨੂੰ ਜਵਾਕਾਂ ਦਾ ਇੰਨਾ ਮੋਹ ਹੈ, ਮੇਰੇ ਨਾਲ ਹੀ ਵਗ ਚੱਲੇ।
ਹੁਣ ਨਾਲ ਦੇਖ ਲਾਂਗੇ ਜੇ ਨਾਲ ਜਾਇਆ ਗਿਆ ਤਾਂ। ਤੂੰ ਲੈ ਕੇ ਨਹੀਂ ਆਈ ਜਵਾਕਾਂ ਨੂੰ।
ਹਾਂ, ਤੁਸੀਂ ਐਂ ਕਰਿਓ, ਉਹਨੂੰ ਛੱਡ ਜਾਂਗੇ ਇੱਥੇ, ਉਹਨੂੰ ਰਹਿਣ ਦੇ, ਕਰਨ ਦੇ ਖੇਤੀ, ਤੁਸੀਂ ਮੇਰੇ ਨਾਲ ਵਗ ਚੱਲਿਓ। ਜੇ ਤੈਨੂੰ ਇੰਨਾ ਪੋਤੇ ਪੋਤੀਆਂ ਦਾ ਮੋਹ, ਉੱਥੇ ਕੋਲੇ ਰਹਿ ਤੂੰ।
ਲੈ ਪੁੱਤ, ਇਹ ਰੋਟੀ ਕਿੱਥੋਂ ਖਾਊਗਾ, ਕਿਹਦੇ ਕੋਲੇ ਖਾਊਗਾ ਇਹਨੂੰ ਇਕੱਲੇ ਨੂੰ ਛੱਡ ਕੇ?
ਬੇਬੇ, ਜਿਵੇਂ ਤੈਨੂੰ ਆਦੇ ਪੁੱਤ ਦਾ ਫਿਕਰ ਹੈ ਨਾ, ਮੈਨੂੰ ਵੀ ਆਦੇ ਬੱਚਿਆਂ ਦਾ ਹੀ ਫਿਕਰ ਹੈ। ਮੈਨੂੰ ਵੀ ਆਦੇ ਪੁੱਤ ਦਾ ਫਿਕਰ ਹੈ ਵੀ ਮੇਰਾ ਪੁੱਤ ਪੜ੍ਹ ਲਿਖ ਕੇ ਕੋਈ ਵੱਡੀ ਜੌਬ ਕਰੇ, ਨੌਕਰੀ ਤੇ ਲੱਗ ਜੇ, ਤਾਂ ਪੜ੍ਹਾਉਣੀ ਮੈਂ ਉਹਨਾਂ ਨੂੰ ਸ਼ਹਿਰ 'ਚ ਰਹਿ ਕੇ।
ਚੰਗਾ ਪੁੱਤ, ਤੇਰੀ ਮਰਜ਼ੀ ਹੈ।
ਚਲੋ ਬੇਬੇ, ਪੀ ਲਓ ਪਾਣੀ, ਲੈ ਮੈਨੂੰ ਗਲਾਸ ਫੜਾ ਦੇ। ਬੇਬੇ, ਤਾਂ ਅੰਦਰ ਏਸੀ ਛੱਡ ਲਾਂਗੇ ਨਾ, ਤੁਸੀਂ ਬਾਹਰ ਗਰਮੀ 'ਚ ਕਿਉਂ ਬੈਠੇ ਹੋ?
ਤੇਰੀ ਉਡੀਕ ਚ ਬੈਠੇ ਸੀ ਵੀ ਜਵਾਕ ਆਉਣਗੇ।
ਅੱਛਾ, ਤਾਂ ਹੀ ਬੈਠੇ ਸੀ ਤੁਸੀਂ ਬਾਹਰੇ।
ਹੋਰ।
ਚਲੋ ਆ ਜਾਓ ਬੇਬੇ, ਏਸੀ ਵਾਲੇ ਕਮਰੇ 'ਚ ਬਾਹਰ ਚੱਲ।
ਚੱਲ ਤੂੰ ਬਹਿ ਜਾ ਏਸੀ ਵਾਲੇ ਚ, ਚਾਹ ਮੈਂ ਬਣਾ ਕੇ ਲਿਆਉਣੀ ਆ। ਤੂੰ ਆ ਜਾ ਉੱਥੇ, ਗਰਮੀ ਚੋਂ ਆਈ ਆ। ਉੱਥੇ ਆ ਜਾ ਏਸੀ ਵਾਲੇ ਚ, ਤੂੰ ਵੀ ਆ ਜਾ।
ਚੱਲ ਬੇਬੇ, ਮੈਂ ਬੈਗ ਰੱਖਿਆ ਮੈਂ ਅੰਦਰ।
ਲੈ ਸਮਾਨ ਤਾਂ ਲਿਆਂਦਾ, ਚੱਲ ਇੰਨੇ ਜਵਾਕ ਆ ਜਾਣਗੇ। ਉਹ ਬੇਬੇ ਪਤਾ ਨਹੀਂ ਕਿੱਧਰ ਭਾਗੀ। ਬੇਬੇ!
ਹਾਂ ਪੁੱਤ।
ਬੇਬੇ, ਤੂੰ ਇੱਧਰ ਕੀ ਕਰੀ ਜਾਨੀ ਹੈ ਰਸੋਈ 'ਚ?
ਮੈਂ ਚਾਹ ਕਰਦੀ ਸੀਗੀ।
ਬੇਬੇ, ਲੈ ਸਮਾਨ ਫੜ।
ਸਮਾਨ ਕੀ ਕਰਾਂਗੇ?
ਸਮਾਨ ਤਾਂ ਹੁਣ ਫੜ ਲੈ ਫਿਰ, ਜਵਾਕ ਹੁਣ ਸਮਾਨ ਖਾਣਗੇ, ਹੋਰ ਕੀ ਕਰਨਗੇ? ਆ ਕੇ ਨਾ ਠੰਡਾ ਪੀ ਲੈਣਗੇ ਨਾਲੇ।
ਸਮਾਨ ਕੀ ਜਵਾਕ ਤਾਂ ਆਏ ਨਹੀਂ, ਇਹ ਤਾਂ ਕੱਲੀ ਆ ਖੜੀ।
ਕੱਲੀ ਆ ਖੜੀ?
ਹੋਰ ਕੱਲੀ ਆ ਗਈ ਤਾਂ।
ਬੇਬੇ, ਜਵਾਕਾਂ ਨੂੰ ਕਿਉਂ ਨੀ ਨਾਲ ਲੈ ਕੇ ਆਈ?
ਅਬੇ ਪੇਕੀ ਛੱਡੇ ਪੁੱਤ, ਸ਼ਹਿਰ ਚ ਹੀ ਆਏ ਸੀ, ਸ਼ਹਿਰ ਚ ਹੀ ਛੱਡੇ ਆ।
ਅੱਛਾ ਅੱਛਾ।
ਹਾਂ।
ਆਪਣੇ ਕੋਲੇ ਤਾਂ ਨਹੀਂ ਲੈ ਕੇ ਆਈ, ਪਿੰਡਾਂ 'ਚ ਮਾਹੌਲ ਵਧੀਆ ਨਹੀਂ ਹਨਾ?
ਹਾਂ, ਤਾਂ ਹੀ ਨਹੀਂ ਲੈ ਕੇ ਆਈ, ਉੱਥੇ ਛੱਡੇ ਹੀ, ਪਿੰਡਾਂ ਦਾ ਮਾਹੌਲ ਤਾਂ ਦਿਖਾਉਂਦੀ ਨਹੀਂ ਉਹਨਾਂ ਨੂੰ।
ਬੇਬੇ ਦੇਖ ਲੈ, ਆਪਾਂ ਨੂੰ ਤਾਂ ਕਿੰਨਾ ਚਾਅ ਸੀਗਾ ਵੀ ਜਵਾਕ ਆਪਣੇ ਕੋਲੇ ਆਉਣਗੇ, ਉਹ ਸ਼ਹਿਰੋਂ ਆਏ ਸੀ, ਸ਼ਹਿਰੀ ਸ਼ਹਿਰ ਹੀ ਛੱਡੇ ਹੀ ਹੈ ਨਾ, ਦੇਖ ਲੈ।
ਹੋਰ ਪੁੱਤ, ਆਪਣਾ ਤਾਂ ਚਾਅ ਜਿਹਾ ਲਹਿ ਗਿਆ, ਵਿੱਚ ਹੀ ਰਹਿ ਗਿਆ ਚਾਅ ਚੂ ਜਵਾਕਾਂ ਦਾ ਐ ਸੀ।
ਬੇਬੇ, ਤੂੰ ਉਹਨੂੰ ਮਾੜਾ ਮੋਟਾ ਸਮਝਾ ਨਾ, ਕਹੇ ਤੂੰ ਐ ਕਿਉਂ ਕਰਦੀ ਐ? ਹੁਣ ਤਾਂ ਜੂਨ ਦੀਆਂ ਛੁੱਟੀਆਂ ਸੀਗੀਆਂ, ਇੱਥੇ ਲਾ ਜਾਂਦੇ ਮਹੀਨਾ 20 ਦਿਨ। ਐ ਕੀ ਗੱਲ ਸੀ?
ਤੂੰ ਐ ਕਰ ਪੁੱਤ, ਤੂੰ ਬਾਹਰ ਲੈ ਆ ਜਵਾਕਾਂ ਨੂੰ ਨਾਨਕਿਆਂ ਤੋਂ।
ਬੇਬੇ, ਐਂ ਕਿਉਂ ਕਰਦੀ ਐ ਆਪਣੇ ਨਾਲ? ਪਿੰਡਾਂ ਨੂੰ ਕਿਸੇ ਸਮਝਦੀ ਨਹੀਂ ਹੈਗੀ।
ਨਾ, ਪਿੰਡਾਂ ਨੂੰ ਨਹੀਂ ਸਮਝਦੀ ਹੈਗੀ, ਇਹ ਤਾਂ ਇੱਥੇ ਛੱਡ ਕੇ ਆ ਗਈ। ਕਹਿੰਦੀ ਹੈ ਕਿ ਇੱਥੇ ਜਵਾਕਾਂ ਨੂੰ ਗਰਮੀ ਚ ਗਰਮੀ ਲੱਗਦੀ ਹੈ, ਉੱਥੇ ਠੰਡਾ ਮੌਸਮ।
ਨਾ ਹੁਣ ਹੈ ਕਿੱਥੇ ਆਪ ਮਾਸਟਰ ਜੀ?
ਆਪ ਉਹ ਪਈ ਹੈਗੀ ਏਸੀ ਚ।
ਏਸੀ ਵਾਲੇ ਕਮਰੇ 'ਚ ਪਈ ਐ। ਨਾ ਸਾਡੇ ਕੋਲੇ ਕਿਹੜਾ ਏਸੀ ਵੀ ਸ਼ਹਿਰਾਂ 'ਚ ਵਾਲੇ ਏਸੀ ਨੇ।
ਹਾਂ, ਮੈਂ ਕਿਹਾ ਹਾਂ।
ਲੈ ਇੱਥੇ ਹੁਣ ਏਸੀ 'ਚ ਰਹਿੰਦੇ ਜਵਾਕ, ਕੀ ਗੱਲ ਸੀ? ਲੈ ਚੱਲ ਮਾੜੀ ਮੋਟੀ ਤਾਂ ਗਰਮੀ ਹੁੰਦੀ ਐ ਤਾਂ।
ਹੋਰ।
ਚੱਲ ਨਾ ਉਹ ਬਾਹਰ ਜੇ ਕੋਈ ਰੇਤਾ ਰਾਵਾ ਸੀਗਾ ਨਾ ਵਾਲਾ ਬਾਹਰ ਜਾਂਦੇ ਜਵਾਕ, ਹਨਾ, ਕੀ ਗੱਲ ਸੀ?
ਹੋਰ ਅੰਦਰ ਪਏ ਰਹਿੰਦੇ, ਉਹਨਾਂ ਨੇ ਕੀ ਕਰਨਾ ਸੀਗਾ।
ਹਾਂ, ਅੰਦਰ ਪਏ ਰਹਿੰਦੇ, ਉਹਨਾਂ ਨੇ ਕੀ ਕਰਨਾ ਸੀ? ਉਹਨੇ ਕੋਈ ਮੈਂ ਉਹਨਾਂ ਨੂੰ ਪੈ ਗਿਆ ਸੀ ਵੀ ਕੋਈ ਆਪਣਾ ਖੇਤ ਜਾਉ ਨਰਮਾ ਗੁੱਡ ਕੇ ਆਊਗੀ।
ਹਾਂ।
ਦੇਖ ਲੈ ਵੀ ਕਿੰਨੀ ਗੱਲ ਮਾੜੀ ਕੀਤੀ ਆ, ਆਪਾਂ ਨੂੰ ਤਾਂ ਕਿੰਨਾ ਚਾਅ ਸੀਗਾ ਵੀ ਲੈ ਜਵਾਕ ਆਪਾਂ ਨੂੰ ਮਿਲ ਜਾਣਗੇ। ਲੈ ਜਦੋਂ ਜੂਨ ਦੀ ਛੁੱਟੀਆਂ 'ਚ ਨਹੀਂ ਆਉਣਗੇ ਫਿਰ ਜਵਾਕ ਹੋਰ। ਪਹਿਲਾਂ ਤਾਂ ਐਂ ਕਹਿੰਦੀ ਆ ਉਹਨਾਂ ਨੂੰ ਬੱਚਿਆਂ ਨੂੰ ਛੁੱਟੀਆਂ ਨਹੀਂ ਮਿਲਦੀਆਂ, ਛੁੱਟੀਆਂ ਨਹੀਂ ਮਿਲਦੀਆਂ, ਇਹ ਬਹਾਨੇ ਮਾਰੀ ਜਾਂਦੀ ਹੈ।
ਆਹੋ,
ਹੁਣ ਛੁੱਟੀਆਂ ਵੀ ਨਹੀਂ ਤਾਂ ਵੀ ਨਹੀਂ ਬੱਚਿਆਂ ਨੂੰ ਨਾਲ ਲੈ ਕੇ ਆਈ।
ਬੇਗੁਰੀ ਆ ਪੁੱਤ, ਆਪਾਂ ਕਾਹਨੂੰ ਮੋਹ ਪੈਣ ਦਿੰਦੇ ਜਵਾਕਾਂ ਦਾ।
ਬੇਬੇ, ਉਹ ਸੱਚਮੁੱਚ ਹੀ ਇਹ ਤਾਂ ਬੇਗੁਰੀ ਹੈ। ਹੈਂ, ਜੇ ਉਹ ਬੱਚਿਆਂ ਨੂੰ ਸਮਝਾਵੇ, ਬੱਚੇ ਕਿਉਂ ਨਾ ਮੰਨਣ ਇਹਦੀ ਹੈ ਨਾ।
ਹਾਂ, ਮਾਂ ਪਿਓ ਦਾ ਮੋਹ ਨਹੀਂ ਹੁੰਦਾ ਜਵਾਕਾਂ ਨੂੰ, ਦਾਦੇ ਦਾਦੀ ਦਾ ਮੋਹ ਨਹੀਂ ਹੁੰਦਾ।
ਹਾਂ, ਦੇਖ ਲੈ, ਇਹ ਇੰਨਾ ਉਹ ਕਰੀ ਜਾਂਦੇ ਆ ਪਿੰਡਾਂ ਨੂੰ, ਤੇ ਆਪਾਂ ਪਿੰਡਾਂ 'ਚ ਹੀ ਰਹਿੰਦੇ ਆ, ਆਪਾਂ ਪਿੰਡਾਂ 'ਚ ਹੀ ਐਡੇ ਐਡੇ ਹੋਏ ਆ। ਹੈਂ।
ਕਾਨ ਵੀ ਬੁੜੀਆਂ ਨੂੰ ਆਪਦੇ ਪੇਕਿਆਂ ਦੇ ਜ਼ਿਆਦੇ ਮੋਹ ਹੁੰਦਾ ਵੀ ਮੇਰੀ ਮਾਂ ਨੂੰ ਹੀ ਜ਼ਿਆਦੇ ਦੋਤੇ ਦੋਤੀਆਂ ਦਾ, ਵੀ ਬੁੜੀ ਨੂੰ ਕਿਹੜਾ ਚਾਅ, ਦਾਦੀ ਨੂੰ ਕਿਹੜਾ ਹੈਗਾ ਜਵਾਕਾਂ ਦਾ।
ਹਾਂ ਬੇਬੇ, ਇਹਨੂੰ ਤਾਂ ਸਰਦਾ ਨਹੀਂ, ਇਹ ਕਿਹੜਾ ਆਪਣੇ ਕੋਲੇ ਆਵੇ।
ਹੂੰ। ਆਹੋ, ਇਹ ਤਾਂ ਐ ਸੀ ਵੀ ਫਿਰ ਮੈਨੂੰ ਐ ਆਖਣਗੇ ਵੀ ਤੂੰ ਇੱਥੇ ਨਹੀਂ ਆਈ।
ਹਾਂ ਹਾਂ, ਤੇ ਵੀ ਜੇ ਮੈਂ ਬੱਚਿਆਂ ਨੂੰ ਉੱਥੇ ਲੈ ਗਈ ਫਿਰ ਉਹਨੇ ਜਾਣ ਨੀ ਦੇਣਾ।
ਹਾਂ,
ਪਹਿਲੀ ਦੇਖ ਲਾਉਂਦੀ ਛੱਡੇ ਹੀ ਹੈ।
ਪਹਿਲੇ ਛੱਡੇ ਹੀ ਆਉਂਦੀ, ਆਪਣਾ ਲਾਂਬਾ ਜਿਹਾ ਲਾਹੁਣ ਆ ਗਈ ਇੱਥੇ।
ਹਾਂ, ਲਾਂਬਾ ਜਿਹਾ ਲਾਉਂਦੀ ਹੈ। ਉਹ ਬੇਬੇ ਨੂੰ ਐਂ ਕਹਦੇ ਪਰ ਉਥੋਂ ਬਦਲੀ ਕਰਾ ਕੇ ਇੱਥੇ ਪਿੰਡ 'ਚ ਹੀ ਆ ਜੇ।
ਹੂੰ। ਆਖਿਆ ਮੈਂ ਤਾਂ, ਮੈਂ ਕਿਹਾ ਤੂੰ ਇੱਥੇ ਆ ਜਾ, ਬਦਲੀ ਕਰਾ ਲਿਆ, ਜਵਾਕਾਂ ਨੂੰ ਇੱਥੇ ਪੜਨ ਲਾ ਦੇ।
ਹਾਂ,
ਕਹਿੰਦੀ ਆ ਕਿ ਇੱਥੇ ਤਾਂ ਬੇਬੇ ਮੈਂ ਜਵਾਕਾਂ ਲਾਉਂਦੀ ਨੀ, ਤੁਸੀਂ ਵਗ ਚੱਲੋ।
ਨਾ ਇੱਥੋਂ ਕਿਹੜਾ ਬੈਨਾਂ ਨਹੀਂ ਜਾਂਦੀਆਂ, ਬੈਨਾਂ 'ਚ ਚੜ੍ਹ ਕੇ ਬੱਚੇ ਸ਼ਹਿਰਾਂ 'ਚ ਸਕੂਲ ਪਾ ਲਾ ਦਿਆਂਗੇ।
ਹਾਂ, ਕਹਿੰਦੀ ਆ ਕਿ ਤੁਸੀਂ ਵਗ ਚੱਲੋ ਉੱਥੇ।
ਅੱਛਾ, ਤੁਸੀਂ ਵਗ ਚਲੋ ਉੱਥੇ।
ਹਾਂ
ਦੇਖ ਲੈ ਬੇਬੇ, ਮੈਂ ਤੈਨੂੰ ਪਹਿਲੇ ਹੀ ਕਿਹਾ ਸੀ ਵੀ ਉਹ ਤਾਂ ਆਪਾਂ ਨੂੰ ਕਹੂ ਵੀ ਤੁਸੀਂ ਵੀ ਸ਼ਹਿਰ ਵਗ ਚਲੋ, ਆਪਣਾ ਹੀ ਉੱਥੇ ਜੀ ਲੱਗਣਾ।
ਹਾਂ, ਆਹੋ, ਕਿ ਇਹਨੂੰ ਕੱਲੇ ਨੂੰ ਰਹਿ ਜਾਣੇ, ਤੂੰ ਵਗ ਚੱਲ। ਮੈਂ ਕਿਹਾ ਇਹਨੂੰ ਕੌਣ ਰੋਟੀ ਪਕਾ ਕੇ ਦੇਊਗਾ?
ਅੱਛਾ, ਮੇਰਾ ਉਹਨੂੰ ਕੋਈ ਨਹੀਂ ਹੈਗਾ।
ਹਾਂ।
ਦੇਖ ਲੈ, ਹਜੇ ਬੇਬੇ ਦੇਖ ਤੈਨੂੰ ਵੀ ਕਹਿੰਦੀ ਹੈ ਵੀ ਤੂੰ ਵੀ ਸਾਡੇ ਕੋਲੇ ਵਗ ਜਾ।
ਹਾਂ, ਵਗ ਜਾ।
ਐ ਨਹੀਂ ਕਹਿੰਦੀ ਵੀ ਮੈਂ ਹੀ ਬਦਲੀ ਕਰਾ ਕੇ ਤੁਹਾਡੇ ਕੋਲੇ ਆ ਜਾਣੀ ਆ।
ਨਾ ਨਾ,
ਮੇਰੀਆਂ ਰੋਟੀਆਂ ਦਾ ਉਹਨੂੰ ਕੋਈ ਨਹੀਂ ਹੈਗਾ। ਹਾਂ,
ਇਹਨੂੰ ਨਹੀਂ ਪੜ੍ਹੀਆਂ ਲਿਖੀਆਂ ਨੂੰ ਕੋਈ ਨਾ ਬੰਦੇ ਦਾ ਹੋਵੇ ਨਾ ਕੋਈ ਸੱਸ ਸਹੁਰੇ ਦਾ ਹੁੰਦਾ ਇਹਨਾਂ ਨੂੰ।
ਲੈ ਆਪਣਾ ਦਾ ਚਾਅ ਹੀ ਲੈ ਗਿਆ ਹਨਾ। ਆ ਮੈਂ ਸਾਰਾ ਸਮਾਨ ਲਿਆਇਆ ਸੀਗਾ ਬੱਚਿਆਂ ਵਾਸਤੇ, ਮੈਂ ਕੁਰਕੁਰੇ ਲਿਆਇਆ ਸੀਗਾ, ਚਿਪਸ ਲਿਆਇਆ ਸੀਗਾ, ਉਹ ਠੰਡੇ ਦੀ ਬੋਤਲ ਲਿਆਇਆ ਸੀਗਾ।
ਹਾਂ, 6-700 ਰੁਪਏ ਲਾਇਆ ਕੋਈ ਨੀ, ਜੇ ਗਈ ਪੁੱਤ ਇਹਨੂੰ ਫੜਾ ਦਿਆਂਗੇ, ਲੈ ਜੂਗੀ ਜਵਾਕਾਂ ਨੂੰ।
ਬੇਬੇ ਇਹ ਤੇਰੀ ਗੱਲ ਠੀਕ ਹੈ ਹਨਾ, ਚੱਲ ਖਾਣਗੇ ਤਾਂ ਬੱਚੇ।
ਹਾਂ, ਜਵਾਕ ਹੀ ਖਾਣਗੇ, ਇਹਨੂੰ ਫੜਾ ਦਿਆਂਗੇ ਵੀ ਲੈ ਜਾ ਉੱਥੇ ਜਵਾਕਾਂ ਨੂੰ।
ਹਾਂ ਬੇਬੇ, ਬੇਬੇ ਲੈ ਦੇਖ ਲੈ, ਮੋਹ ਦੀਆਂ ਗੱਲਾਂ ਨੇ ਹਨਾ।
ਹਾਂ, ਹੋਰ
ਦਾਦੀ ਤਾਂ ਫਿਰ ਵੀ ਦਾਦੀ ਹੁੰਦੀ ਹੈ, ਤੇ ਵੀ ਤੇ ਉਸੇ ਨੂੰ ਫੜਾ ਦਿਆਂਗੇ।
ਉਸੇ ਨੂੰ ਫੜਾ ਦਿਆਂਗੇ, ਲੈ ਜੂਗੀ ਆਪਦਾ।
ਹਾਂ, ਚੱਲ ਬੱਚੇ ਉੱਥੇ ਖਾ ਲੈਣਗੇ।
ਉਹ ਨੀ ਪੁੱਤ ਲਿਆਇਆ ਉੱਥੇ ਖਾ ਲੈਣਗੇ ਜਵਾਕ, ਆਪਾਂ ਉਹਨਾਂ ਨੂੰ ਫੋਨ ਕਰ ਦਿਆਂਗੇ ਵੀ ਤੁਹਾਨੂੰ ਸਮਾਨ ਫੜਾਇਆ।
ਬੇਬੇ ਮੈਂ ਉਹਦੇ ਨਾਲ ਕਰ ਦਾਂਗਾ ਗੱਲ ਵੀ ਤੂੰ ਕਿਉਂ ਇਹੋ ਜਿਹੇ ਵਿਤਕਰੇ ਕਿਉਂ ਕਰਦੀ ਐ।
ਆਹੋ ਤੂੰ ਕਹਿ।
ਹਾਂ, ਜੇ ਬੱਚੇ ਸਾਡੇ,
ਹਾਂ, ਕੀ ਹੋ ਗਿਆ ਜੇ ਤੂੰ ਪੜ੍ਹੀ ਹੈ, ਮੈਂ ਅਨਪੜ੍ਹ ਹੈ।
ਹਾਂ, ਪੜ੍ਹੀਆਂ ਲਿਖੀਆਂ ਵਾਲੀਆਂ ਇਹ ਕਿਹੜੀਆਂ ਗੱਲਾਂ ਨੇ, ਇਹ ਗੱਲਾਂ ਵਧੀਆ ਨਹੀਂ ਕਰਦੀ।
ਹਾਂ,
ਚੰਗਾ ਬੇਬੇ, ਮੈਂ ਕਰਦਾ ਉਹਦੇ ਨਾਲ ਗੱਲ।
ਆਹ ਵਗ ਜਾ ਪੁੱਤ, ਜਾ ਕਹਿ ਦੇ ਉਹਨੂੰ, ਲੈ ਜੂਗੀ ਦੁੱਧ ਪਾ ਕੇ। ਤੈਨੂੰ ਕੀ ਦਵਾਲ ਆ ਇਹ ਅਨਪੜ੍ਹ ਨੂੰ, ਭੋਲੇ ਭਾਲੇ ਨੂੰ। ਇਹ ਸ਼ਹਿਰ ਆ, ਸ਼ਹਿਰ ਚ ਉੱਥੇ ਰਹਿੰਦੇ ਸ਼ਹਿਰਾਂ 'ਚ, ਆਵਦੀ ਮਰਜ਼ੀ ਨਾਲ ਖਾਂਦੀ ਪੀਂਦੀ ਆ। ਮਾਸਟਰਨੀ ਹੈਗੀ ਆ, ਆਪਦੀ ਤਨਖਾਹ ਆਉਂਦੀ ਆ, ਆਵਦੇ ਪੈਸੇ ਆਵਦੇ ਕੋਲੇ ਰੱਖਦੀ ਐ। ਆਪਾਂ ਨੂੰ ਕੀ ਦਵਾਲ ਐ, ਆਪਾਂ ਤੋਂ ਕਿਹੜਾ ਇਹਨੇ ਕੁਛ ਮੰਗਣਾ। ਜੇ ਇਹਨੂੰ ਆਪਣੇ ਤੇ ਗੌ ਹੋਵੇ ਤਾਂ ਇਹ ਆਪਣੇ ਕੋਲੇ ਰਹੇ।
ਸਤਿ ਸ੍ਰੀ ਅਕਾਲ ਮਾਸਟਰਨੀ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ ਸੁਣੋ ਦੋ ਵਾਰੀ, ਤੇ ਬੱਚਿਆਂ ਨੂੰ ਕਿਉਂ ਨਹੀਂ ਲੈ ਕੇ ਆਏ? ਉਹ ਜੂਨ ਦੀਆਂ ਛੁੱਟੀਆਂ ਮਸਾਂ ਤਾਂ ਹੁੰਦੀਆਂ ਨੇ। ਪਹਿਲਾਂ ਤੂੰ ਬਹਾਨੇ ਲਾਈਗੀ ਵੀ ਜੂਨ ਦੀਆਂ ਛੁੱਟੀਆਂ ਆਉਣਗੀਆਂ, ਜੂਨ ਦੀਆਂ ਛੁੱਟੀਆਂ ਆਉਣਗੀਆਂ, ਤੇ ਹੁਣ ਦੇਖ ਰਿਹਾ ਉਹਨਾਂ ਨੂੰ ਨਾਨਕੀ ਛੱਡੇ ਹੀ ਹੈ।
ਨਾ ਜੇ ਤੈਨੂੰ ਇੰਨੀ ਬੱਚਿਆਂ ਦੀ ਫਿਕਰ ਹੈ, ਬੱਚਿਆਂ ਦੇ ਕੋਲੇ ਕਿਉਂ ਨਹੀਂ ਰਹਿੰਦਾ ਜਾ ਕੇ? ਕਾਹਤੋਂ ਰਹਿਣਾ ਪਿੰਡ 'ਚ? ਨਾਲੇ ਬੇਬੇ ਨੂੰ ਲੈ ਚੱਲ ਗਈ, ਬੇਬੇ ਤਾਂ ਤਿਆਰ ਹੈ ਜਾਣ ਨੂੰ, ਤੁਸੀਂ ਨਹੀਂ ਜਾਂਦੇ।
ਉਹ ਪਿੰਡ 'ਚ ਜ਼ਮੀਨ ਜਾਇਦਾਦ ਹੈ ਆਪਣੀ, ਘਰ ਇਹਨੂੰ ਛੱਡ ਕੇ ਕਿਵੇਂ ਵਗ ਜਾਈਏ? ਤੂੰ ਹੀ ਬਦਲੀ ਕਰਾ ਕੇ ਇੱਥੇ ਆ ਜਾ।
ਨਾ ਫਿਰ ਜ਼ਮੀਨ ਜਾਇਦਾਦ ਹੋਰ ਕਿਹੜਾ ਹੈ ਨਹੀਂ ਲੋਕਾਂ ਦੀਆਂ ਪਈਆਂ ਪਿੰਡ 'ਚ? ਬਥੇਰੇ ਜਿਹੜੇ ਮੁਲਾਜ਼ਮ ਹੈ ਸ਼ਹਿਰਾਂ 'ਚ ਹੀ ਰਹਿੰਦੇ ਆ।
ਮੇਰੀ
ਆਪਣੇ ਪਿੰਡ ਦੇ ਤੈਨੂੰ ਐ ਪਤਾ ਕਿੰਨੇ ਰਹਿੰਦੇ?
ਮਾਸਟਰਨੀ, ਮੇਰੀ ਗੱਲ ਸੁਣ ਲਓ, ਜਿਹੜੇ ਨਾ ਸ਼ਹਿਰਾਂ 'ਚ ਰਹਿੰਦੇ ਨੇ ਉਹ ਦੋਨੇ ਮੀਆਂ ਬੀਬੀ, ਕੋਈ ਮਾਸਟਰ ਲੱਗਿਆ, ਕੋਈ ਕੁਛ ਲੱਗਿਆ। ਉਹ ਮੈਂ ਤਾਂ ਕਿਸਾਨ ਆ, ਮੈਂ ਤਾਂ ਖੇਤੀ ਕਰਨੀ ਹੈ। ਉਹ ਮੈਂ ਉੱਥੇ ਕਿਵੇਂ ਰਹੂੰਗਾ? ਉਹ ਨਾਲੇ ਮੈਨੂੰ ਤਾਂ ਉੱਥੇ ਸੰਘੱਟ ਜਾ ਹੋ ਜਾਂਦਾ, ਖੁੱਲੀ ਹਵਾ 'ਚ ਰਹਿਣ ਵਾਲਾ ਬੰਦਾ ਮੈਂ ਤਾਂ।
ਸ਼ਹਿਰਾਂ ਦਾ ਮਾਹੌਲ ਵੀ ਨਾ ਬਹੁਤ ਵਧੀਆ, ਮੈਂ ਤੈਨੂੰ ਦੱਸਾਂ, ਖੁੱਲੀ ਹਵਾ ਉੱਥੇ ਵੀ ਲੱਗਦੀ ਹੈ, ਸਭ ਕੁਝ ਉੱਥੇ। ਸੈਰ ਕਰਨ ਵਗ ਜਾਓ ਸ਼ਾਮ ਸਵੇਰੇ, ਸੈਰ ਤੇ ਹਵਾ ਲੱਗੂਗੀ ਵਧੀਆ ਖੁੱਲੀ ਤੁਹਾਨੂੰ।
ਉਹ ਸਾਨੂੰ ਤਾਂ ਸੈਰ ਕਰਨ ਦੀ ਲੋੜ ਹੀ ਨਹੀਂ ਪੈਂਦੀ, ਖੇਤਾਂ 'ਚ ਅਸੀਂ ਸੈਰ ਹੀ ਕਰਦੇ ਰਹੇ ਨੇ, ਨਰਮਾ ਗੁੱਡੀ ਨੇ ਸਾਰਾ, ਨਾਲੇ ਸੈਰ ਹੋਈ ਜਾਂਦੀ ਹੈਗੀ।
ਫਿਰ ਬੱਚਿਆਂ ਦਾ ਕਾਹਤੋਂ ਫਿਕਰ ਕਰਦੇ ਹੋ? ਜੇ ਤੁਹਾਨੂੰ ਬੱਚਿਆਂ ਦਾ ਹੈ ਹੀ ਨਹੀਂ, ਕਰਨੀ ਨਹੀਂ ਤੁਸੀਂ ਬੱਚਿਆਂ ਦਾ, ਤੁਸੀਂ ਖੇਤ ਦਾ ਕਰਨਾ ਹੈ।
ਉਹ ਬੱਚਿਆਂ,
ਤੁਸੀਂ ਖੇਤੀ ਕਰੋ ਆਪਦੀ, ਖੇਤੀ ਚੋਂ ਕਮਾਓ ਤੇ ਖਾਓ। ਸਾਡੇ ਕੋਲ ਹੈਗੀ ਹੈ, ਸਾਡੇ ਤਨਖਾਹ ਹੈਗੀ ਹੈ ਮੇਰੀ, ਮੈਂ ਆਪਦੇ ਬੱਚੇ ਪਾਲੀ ਜਾਂਦੀ ਹਾਂ, ਤੁਹਾਨੂੰ ਤਾਂ ਲੋੜ ਹੀ ਨਹੀਂ।
ਉਹ ਮੇਰੀ ਗੱਲ ਸੁਣ ਲਓ, ਜੇ ਨਾ ਬੱਚਿਆਂ ਨੂੰ ਤੁਸੀਂ ਇੱਥੇ ਪਿੰਡ 'ਚ ਲੈ ਕੇ ਨਾ ਆਏ, ਉਹ ਸਾਡੇ ਉਹਨਾਂ ਦਾ ਮੋਹ ਕਿਵੇਂ ਪਊਗਾ?
ਹਾਂ, ਉਹ ਬੱਚੇ ਜਦੋਂ ਆਉਂਦੇ ਹੀ ਨਹੀਂਗੇ, ਬੱਚੇ ਕਹਿੰਦੇ ਸਾਨੂੰ ਤਾਂ ਗਰਮੀ ਲੱਗੂਗੀ ਉੱਥੇ। ਆ ਤੁਸੀਂ ਏਸੀ ਬਾਅਦ ਚ ਲਵਾ ਲਿਆ, ਫਿਰ ਉਦੋਂ ਏਸੀ ਨਹੀਂ ਸੀ ਨਾ ਲੱਗਿਆ।
ਤੁਸੀਂ ਮੈਂ ਇਹਨਾਂ ਦੇ ਖਾਣ ਪੀਣ ਵਾਸਤੇ ਕਿੰਨਾ ਸਮਾਨ ਲੈ ਕੇ ਆਇਆ, ਕੁਰਕੁਰੇ ਲੈ ਕੇ ਆਇਆ, ਠੰਡੇ ਲੈ ਕੇ ਆਇਆ, ਚਿਪਸ ਲੈ ਕੇ ਆਇਆ। ਹਜੇ ਬੇਬੇ ਕਹਿੰਦੀ ਹੈ ਵਿਚਾਰੀ, ਕਹਿੰਦੀ ਜਦੋਂ ਮਾਸਟਰਨੀ ਗਈ ਨਾ, ਆਪਾਂ ਜਾਂਦੀ ਉਹਨੂੰ ਫੜਾ ਦਿਆਂਗੇ, ਉੱਥੇ ਜਵਾਕ ਖਾ ਲੈਣਗੇ। ਉਹ ਤਾਂ ਇੰਨਾ ਮੋਹ ਕਰਦੀ ਹੈ ਬੱਚਿਆਂ ਦਾ, ਤੇ ਤੂੰ ਬੱਚੇ ਲੈ ਕੇ ਨਹੀਂ ਆਈ।
ਬੇਬੇ ਤਾਂ ਬਥੇਰਾ ਕਰਦੀ ਹੈ, ਪਰ ਤੁਸੀਂ ਨਹੀਂ ਕਰਦੇ। ਜੇ ਤੁਸੀਂ ਕਰਦੇ ਹੋ ਨਾ, ਤੁਸੀਂ ਬੇਬੇ ਨੂੰ ਲੈ ਕੇ ਉੱਥੇ ਰਹਿਣ ਲੱਗ ਜਾਓ। ਐਂ ਕਰੋ, ਇੱਥੋਂ ਆਪਾਂ ਘਰ ਵੇਚ ਦਿੰਦੇ ਆ, ਬਾਹਣ ਲਾ ਦਿਓ ਠੇਕੇ ਤੇ, ਉੱਥੇ ਆਪਾਂ ਕੋਠੀ ਲੈ ਲੈਂਦੇ ਆ ਸ਼ਹਿਰ 'ਚ। ਨਾਲੇ ਅਸੀਂ ਨਾ ਕਿਰਾਏ ਤੇ ਰੁਲ ਗਏ, ਸਾਨੂੰ ਤਾਂ ਹੁਣ ਕਿਰਾਏ ਤੇ ਰਹਿਣਾ ਪੈਂਦਾ।
ਮੇਰੀ ਗੱਲ ਸੁਣੋ, ਤੁਸੀਂ ਉੱਥੇ ਕਿਉਂ ਕਿਰਾਏ ਤੇ ਰੋਲਦੇ ਹੋ? ਤੁਸੀਂ ਇੱਥੇ ਬਦਲੀ ਕਰਾ ਕੇ ਆ ਜਾਓ ਆਪਣੇ ਕੋਲ ਪਿੰਡੋਂ। ਹੁਣ ਹਲੇ ਵੈਨ ਜਾਂਦੀ ਹੈ, ਬੱਚਿਆਂ ਨੂੰ ਵੈਨ ਤੇ ਚੜਾ ਦਿਆ ਕਰਾਂਗੇ, ਸ਼ਹਿਰ ਸਕੂਲ ਉੱਤੇ ਲਾ ਦਿਆਂਗੇ।
ਕੱਲਾ ਵੈਨ ਤੇ ਤਾਂ ਚੜਾ ਦੇਂਗੇ, ਬੱਚਿਆਂ ਨੂੰ ਟਿਊਸ਼ਨ ਤੇ ਕਿਹਦੇ ਕੋਲੇ ਲਾਉਂਗੇ?
ਟਿਊਸ਼ਨ?
ਹਾਂ।
ਟਿਊਸ਼ਨ ਕੀ ਹੁੰਦਾ ਹੈ?
ਟਿਊਸ਼ਨ ਵੀ ਪੜ੍ਹਨਾ ਪੈਂਦਾ ਬੱਚਿਆਂ ਨੂੰ, ਪੇਪਰਾਂ ਦੇ ਮਾਰਿਆਂ ਨੂੰ ਟਿਊਸ਼ਨ ਤੇ ਜਾਣਾ ਪੈਂਦਾ, ਬੱਚਿਆਂ ਨੂੰ ਟਿਊਸ਼ਨ ਤੇ ਲਾਉਣਾ ਪੈਂਦਾ ਹੈ। ਇੱਕ ਘੰਟਾ ਲਾ ਕੇ ਆਉਂਦੇ ਆ ਉਹ ਟਿਊਸ਼ਨ ਤੇ, ਸਕੂਲੋਂ ਆ ਕੇ ਫਿਰ ਉਹ ਟਿਊਸ਼ਨ ਤੇ ਜਾਂਦੇ ਆ।
ਸਕੂਲੋਂ ਆ ਕੇ ਫਿਰ ਤੂੰ ਪੜ੍ਹਾ ਦਿਆ ਕਰੇ, ਤੂੰ ਹੁਣ ਵਿਹਲੀ ਹੋਇਆ ਕਰੇਗੀ।
ਲੈ, ਮੇਰੇ ਕੋਲੇ ਕਿੱਥੇ ਟਾਈਮ ਲੱਗਦਾ ਹੈ? ਮੈਂ ਤੇ 4 ਵਜੇ ਤਾਂ ਆਉਣੀ ਆ, ਫਿਰ ਆ ਕੇ ਘਰ ਦੇ ਕੰਮ ਧੰਦੇ ਵੀ ਕਰਨੇ ਪੈਂਦੇ। ਜੇ ਮੈਂ ਮਾਸਟਰਨੀ ਬਣ ਗਈ, ਐ ਥੋੜਾ ਵੀ ਮੈਂ ਕੋਈ ਕੰਮ ਨਹੀਂ ਕਰਦੀ, ਰੋਟੀ ਸਬਜ਼ੀ ਬਣਾ ਕੇ ਤਾਂ ਖਾਣੀ ਆ।
ਉਹ ਇੱਥੇ ਰੋਟੀ ਸਬਜ਼ੀ ਸਾਰਾ ਕੁਝ ਆਪਣੀ ਬੇਬੇ ਬਣਾ ਦਿਆ ਕਰੂ, ਤੂੰ ਤਾਂ ਮੌਜਾਂ ਕਰੀ ਲੈ। ਅਸੀਂ ਵੀ ਹੁਣ ਏਸੀ ਲਾ ਲਿਆ ਇੱਥੇ, ਲੈ ਹੁਣ ਕੋਈ ਸ਼ਹਿਰ ਵਾਲਾ ਮਾਹੌਲ ਨਹੀਂ ਹੈਗਾ, ਤੂੰ ਆਰਾਮ ਨਾਲ ਏਸੀ ਵਾਲੇ ਕਮਰੇ 'ਚ ਰਿਹਾ ਕਰੀਂ।
ਚਲੋ ਵਧੀਆ ਹੈ, ਵਿਚਾਰੀ ਨੂੰ ਬੇਬੇ ਨੂੰ ਵੀ ਸੁੱਖ ਹੋ ਗਿਆ। ਨਾਲੇ ਹੁਣ ਬੇਬੇ ਨੂੰ ਮੈਂ ਤੰਗ ਥੋੜਾ ਕਰਨਾ ਹੈ।
ਹੁਣ
ਬੇਬੇ ਦੀ ਉਮਰ ਹੁਣ ਰੋਟੀ ਬਹਿ ਕੇ ਖਾਣ ਵਾਲੀ ਹੈ ਬੇਬੇ ਦੀ, ਕੰਮ ਕਰਕੇ ਨਹੀਂ। ਮੈਂ ਤੈਨੂੰ ਦੱਸਾਂ, ਨਹੀਂ ਤਾਂ ਤੁਸੀਂ ਆਪ ਤੰਗ ਹੋ ਰਹੇ ਹੋ, ਮੈਂ ਬੇਬੇ ਨੂੰ ਕਰ ਰਹੇ ਹੋ। ਜੇ ਤੁਸੀਂ ਹਾਂ ਕਰਦੇ ਹੋ, ਬੇਬੇ ਤਾਂ ਉਹਦੀ ਮਗਰੂ। ਬੇਬੇ ਨੂੰ ਤਾਂ ਮੈਂ ਪੁੱਛਿਆ ਸੀ, ਮੈਂ ਬੇਬੇ ਜੇ ਤੇਰਾ ਇੰਨਾ ਜੀ ਕਰਦਾ ਨਾ, ਤੂੰ ਸਾਡੇ ਨਾਲ ਵਗ ਚੱਲੀ। ਬੇਬੇ ਕਹਿੰਦੀ ਪੁੱਤ ਵਗ ਚੱਲੂ।
ਨਾ ਨਾ ਨਾ, ਮੇਰਾ ਨਹੀਂ ਉੱਥੇ ਸ਼ਹਿਰ 'ਚ ਜੀ ਲੱਗਣਾ। ਉਹ ਬੇਬੇ ਦਾ ਤੈਨੂੰ ਕਹੀ ਜਾਂਦੀ ਹੈ, ਉਹ ਬੇਬੇ ਨੇ ਤਾਂ ਸ਼ਹਿਰ 'ਚ ਇੱਕ ਦਿਨ ਵੀ ਨਹੀਂ ਕੱਟਣਾ, ਇੱਕ ਦਿਨ, ਜਿੱਥੇ ਤੁਸੀਂ ਰਹਿੰਦੇ ਹੋ।
ਮੈਂ ਬੇਬੇ ਨੂੰ ਦੱਸਿਆ ਸੀ, ਮੈਂ ਆਖਿਆ ਬੇਬੇ ਉੱਥੇ ਵੀ ਤੇਰੇ ਵਰਗੀਆਂ ਬੁੜੀਆਂ ਰਹਿ ਰਹੀਆਂ, ਉਹਨਾਂ ਨਾਲ ਉਹੀ ਗੱਲ ਤੇਰਾ ਸਹੇਲਪਣਾ ਪੈ ਜਾਊਗਾ। ਨਾਲੇ ਉੱਥੇ ਕਿਹੜਾ ਬੁੜੀਆਂ ਨਹੀਂ ਆ, ਪਾਰਕਾਂ 'ਚ ਜਾ ਕੇ ਵਾਧੂ ਗੱਲਾਂ ਮਾਰਦੀਆਂ ਬੁੜੀਆਂ ਆਥਣ ਸਵੇਰ ਤੜਕੇ।
ਨਾ ਸਾਨੂੰ ਤਾਂ ਕਿੰਨਾ ਚਾਅ ਸੀਗਾ ਮਾਂ ਪੁੱਤਾਂ ਨੂੰ।
ਤੈਨੂੰ ਐ ਵੀ ਪਿੰਡਾਂ 'ਚ ਹੀ ਲੋਕ ਰਹਿ ਰਹੇ, ਸ਼ਹਿਰਾਂ 'ਚ ਨਹੀਂ ਰਹਿ ਰਹੇ। ਸ਼ਹਿਰਾਂ 'ਚ ਵੀ ਰਹਿ ਰਹੇ, ਸ਼ਹਿਰਾਂ 'ਚ ਵੀ ਹੁਣ ਪਿੰਡਾਂ ਦਾ ਮਾਹੌਲ ਬਣ ਰਿਹਾ। ਜਿੱਥੇ ਪਿੰਡਾਂ ਦੇ ਰਹਿ ਰਹੇ ਨਾ, ਅੱਡੀ ਬਣੇ ਹੋਏ ਆ ਉਹਨਾਂ ਦੇ ਤਾਂ।
ਨਾ ਮੇਰੀ
ਪਾਰਕਾਂ 'ਚ ਬਹਿੰਦੀਆਂ, ਪਾਰਕਾਂ 'ਚ ਗੱਲਾਂ ਬਾਤਾਂ ਕਰਦੀਆਂ। ਬੇਬੇ ਨੂੰ ਵਿਚਾਰੀ ਨੂੰ ਸ਼ਹਿਰ ਦਾ ਪਤਾ ਲੱਗ ਜੇ। ਉਹ ਬੈਠੀ ਬੇਬੇ ਕਿਹੜਾ ਏਸੀ 'ਚ ਬਹਿੰਦੀ ਏ, ਆ ਬਾਹਰ ਬੈਠੀ ਏ।
ਉਹ ਅਸੀਂ ਕੀ ਜਾਣਦੇ ਆ ਪਾਰਕਾਂ ਨੂੰ? ਉਹ ਬੇਬੇ ਵਾਸਤੇ ਮੈਂ ਏਸੀ ਲਵਾਇਆ ਸੀ, ਉਹ ਏਸੀ ਵਾਲੇ ਕਮਰੇ 'ਚ ਵੀ ਨਹੀਂ ਬਹਿੰਦੀ, ਮੈਨੂੰ ਤਾਂ ਕਹਿੰਦੀ ਠੰਡ ਲੱਗਦੀ ਹੈ।
ਬੇਬੇ ਕਹਿੰਦੀ ਮੇਰੇ ਗੋਡੇ ਦੁਖਣ ਲੱਗ ਜਾਂਦੇ, ਮੈਂ ਤਾਂ ਬੈਠਿਆ ਨਹੀਂ ਜਾਂਦਾ।
ਉਹ ਚਲੋ ਛੱਡੋ ਸਾਰੀਆਂ ਗੱਲਾਂ ਨੂੰ।
ਫੇਰ
ਮਾਸਟਰਨੀ ਜੀ, ਮੇਰੀ ਗੱਲ ਸੁਣੋ, ਉਹ ਬੱਚਿਆਂ ਨੂੰ ਕਿੱਦੇ ਸੱਦੋਗੇ ਨਾਨਕਿਆਂ ਤੋਂ? ਅਸੀਂ ਵੀ ਬੱਚਿਆਂ ਨੂੰ ਦੇਖ ਲਈਏ ਕਿੱਡੇ ਕਿੱਡੇ ਹੋ ਗਏ ਸੁੱਕਣਾ।
ਬੱਚੇ ਤਾਂ ਐ ਕਹਿੰਦੇ ਆ ਵੀ ਅਸੀਂ ਪਿੰਡ 'ਚ ਜਾਣਾ ਨਹੀਂ ਮੰਮੀ, ਅਸੀਂ ਤਾਂ ਨਾਨਕੀ ਰਹਾਂਗੇ, ਜਿੰਨੇ ਦਿਨ ਤੁਸੀਂ ਪਿੰਡ ਲਾ ਕੇ ਆਉਂਗੇ ਉੱਥੇ ਹੀ ਰਵਾਂਗੇ। ਮੈਂ ਤਾਂ 2-4 ਦਿਨ ਲਾ ਕੇ ਜਾਊਂਗੀ ਤੁਹਾਡੇ ਕੋਲੇ, ਫਿਰ ਮੈਂ ਪਿੰਡ ਹੀ ਰਹੂੰਗੀ ਆਪਦੇ।
ਮੇਰੀ ਗੱਲ ਸੁਣੋ, ਬੱਚੇ ਨਹੀਂ ਕਹਿੰਦੇ, ਮੈਨੂੰ ਤਾਂ ਲੱਗਦਾ ਤੁਸੀਂ ਬੱਚਿਆਂ ਨੂੰ ਸ਼ਹਿਰ 'ਚ ਪਿੰਡਾਂ ਕਿੱਥੇ ਆਉਣ ਹੀ ਨਹੀਂ ਦਿੰਦੇ ਵੀ ਪਿੰਡਾਂ 'ਚ ਧੂੜ ਘੱਟ ਹੈਗਾ। ਉਹ ਕੀ ਗੱਲ ਹੈ, ਆਪਣੇ ਪਿੰਡ ਦੀ ਧੂੜ ਹੈ, ਜੇ ਧੂੜ ਪੈ ਜੂਗੀ, ਆਹੀ 10-20 ਦਿਨ ਲਾ ਕੇ ਵਗ ਜਾਣ।
10-20 ਦਿਨ ਆਉਂਦੇ ਵੀ ਆ, ਮੈਂ ਤੁਹਾਨੂੰ ਕਦੋਂ ਆਖਿਆ?
ਫਿਰ ਹੁਣ ਕਿਵੇਂ ਕਰਾਂ, ਕਦੋਂ ਕਿੱਦੇ ਸੱਦੋਗੇ ਬੱਚਿਆਂ ਨੂੰ?
ਹੁਣ ਤੁਸੀਂ ਐਂ ਕਰੋ, ਜੇ ਜ਼ਿਆਦੇ ਸੁਣੋ ਹਨਾ, ਤੁਸੀਂ ਸਾਡੇ ਨਾਲ ਵਗ ਚੱਲੋ, ਉੱਥੇ ਰਹਿ ਲਾਂਗੇ ਪਿੰਡ।
ਨਾ ਨਾ ਨਾ, ਨਾਲ ਨਹੀਂ ਜਾਂਦੇ।
4 ਦਿਨ ਉੱਥੇ ਲਾਇਓ, ਪਿੰਡ ਲਾਇਓ ਮੇਰੇ ਨਾਲੇ। ਤੁਸੀਂ ਉੱਥੇ ਕਦੇ ਗਏ ਨਹੀਂ। ਮੇਰੀ ਬੇਬੇ ਕਹਿੰਦੀ ਸੀ, ਕਹਿੰਦੀ ਕਦੇ ਹੀ ਨਹੀਂ ਆਇਆ ਜਿੱਦਾਂ ਦੇ ਤੁਸੀਂ ਗਏ ਹੋ, ਦੇਖ ਲਾ ਕਦੇ ਮਿਲਣ ਵੀ ਨਹੀਂ ਆਇਆ, ਤੇ ਤੁਸੀਂ ਜਾ ਤਾਂ ਆਇਆ ਕਰੋ।
ਨਾ, ਮੈਂ ਬੇਬੇ ਨਾਲ ਰਾਏ ਕਰਦਾ, ਬੇਬੇ ਨਾਲ ਪੁੱਛਦਾ ਵੀ ਮਾਸਟਰਨੀ ਤਾਂ ਐਂ ਕਹਿੰਦੀ ਆ ਵੀ ਸ਼ਹਿਰ, ਹੁਣ ਅਸੀਂ ਇੱਥੇ ਨਰਮਾ ਵੀ ਬੀਜ ਰੱਖਿਆ, ਤੇ ਹੁਣ ਜੇ ਤੂੰ ਪਹਿਲਾਂ ਦੱਸਿਆ ਹੁੰਦਾ, ਪਹਿਲਾਂ ਜ਼ਮੀਨ ਆਪਾਂ ਠੇਕੇ ਤੇ ਲਾ ਆਂਦੇ। ਫਿਰ ਆਪਾਂ
ਉਹ ਠੇਕੇ ਤੇ ਤਾਂ ਹੁਣ ਵੀ ਲੱਗ ਜੂ, ਮੇਰੇ ਭਰਾ ਨੇ ਲਾਈ ਹੈ, ਆਪਣੀ ਵੀ ਲੱਗ ਜੂਗੀ।
ਚਲ ਮੈਂ ਬੇਬੇ ਨਾਲ ਕਰ ਦਾਂਗਾ ਰਾਏ, ਤੁਸੀਂ ਆਰਾਮ ਕਰੋ।
ਆਹੋ, ਨਰਮਾ ਤਾਂ ਐਡਾ ਐਡਾ ਖੜੇ ਤੋਂ ਵੀ ਠੇਕੇ ਤੇ ਲੱਗ ਜਾਂਦੀ ਜੇ ਦੇਣੀ ਹੋਵੇ।
ਚਲੋ ਕੋਈ ਜਿਵੇਂ ਬੇਬੇ ਕਹੂ ਨਾ, ਫਿਰ ਉਹ ਕਰੀ ਮੈਂ ਕਰ ਲੂੰਗਾ।
ਹਾਂ, ਤੁਸੀਂ ਮੇਰੀ ਮੰਨੋ, ਸ਼ਹਿਰ 'ਚ ਵਗ ਚੱਲੋ। ਕੀ ਇਹ ਮਾੜਾ ਮੋਟਾ ਇਹਨਾਂ ਦਾ ਦਿਮਾਗ ਖੁੱਲੀ ਜਾਵੇ, ਮੰਨ ਹੀ ਲੈਣ ਮੇਰੀ, ਵਧੀਆ ਸ਼ਹਿਰ 'ਚ ਜਾ ਕੇ ਕੋਠੀ ਪਾ ਲਈਏ ਵਧੀਆ, ਆ ਘਰਾਂ ਤੋਂ ਪਿੰਡਾਂ ਤੋਂ ਖਹਿੜਾ ਛੁੱਟ ਜੇ, ਨਾਲੇ ਬੇਬੇ ਨੂੰ ਸੁੱਖ ਹੋ ਜੇ ਵਿਚਾਰੀ ਨੂੰ, ਬੇਬੇ ਵੀ ਬਹਿ ਕੇ ਰੋਟੀਆਂ ਖਾ ਲੇ, ਬੇਬੇ ਨੂੰ ਮੈਂ ਪੋਤੇ ਪੋਤੀਆਂ ਦਾ ਸੁੱਖ ਹੋਵੇ। ਹੈਂ, ਬੈਠੀ ਨੂੰ ਹੀ ਗਲੇ ਪਾਣੀ ਫੜਾਉਣਾ, ਰੋਟੀ ਫੜਾਉਣਾ। ਇਹਨੇ ਨਾ ਤਾਂ ਆਪ ਨਹੀਂ ਜਾਣਾ ਤੇ ਨਾ ਬੇਬੇ ਨੂੰ ਨਹੀਂ ਜਾਣ ਦਿੰਦਾ। ਇੱਥੇ ਪਿੰਡਾਂ 'ਚ ਸਾਰਾ ਦਿਨ ਧੂੜ ਮਿੱਟੀ 'ਚ ਲਿਬੜੀ ਜਾਂਦਾ।
ਪਤਾ ਨਹੀਂ ਕੀ ਗੱਲਾਂ ਕਰੀ ਜਾਂਦਾ ਸੀ ਮੁੰਡਾ, ਕੀ ਬੋਲੀ ਜਾਂਦਾ ਹੈ।
ਬੇਬੇ, ਉਹ ਤਾਂ ਉਹੀ ਗੱਲਾਂ ਕਰਦੀ ਤੇਰੇ ਵਾਲੀ, ਜਿਵੇਂ ਤੈਨੂੰ ਕਹਿੰਦੀ ਸੀ ਵੀ ਤੁਸੀਂ ਸ਼ਹਿਰੀ ਵਗ ਚਲੋ ਸਾਡੇ ਨਾਲ।
ਹਾਂ। ਕਿਵੇਂ?
ਹੁਣ ਆਪਾਂ ਕਿਵੇਂ ਕਰੀਏ, ਆਪਾਂ ਤਾਂ ਨਰਮਾ ਬੀਜ ਰੱਖਿਆ ਹੈਗਾ।
ਅੱਛਾ, ਫਿਰ ਹੁਣ ਠੇਕੇ ਤੇ ਲੱਗਦਾ ਨੀ ਵਾਹਣ ਆਪਣਾ?
ਬੇਬੇ, ਠੇਕੇ ਦਾ ਲੱਗ ਜੂਗਾ, ਉਹ ਮੇਰੀ ਸ਼ਹਿਰ 'ਚ ਜੀ ਨਹੀਂ ਲੱਗਣਾਗਾ।
ਹਾਂ,
ਤੂੰ ਉਹਨੂੰ ਹਾਂ ਕਾਹਨੂੰ ਕਹਿਣੀ ਸੀਗੀ? ਉਹ ਤਾਂ ਹੁਣ ਮਗਰੀ ਪਈ ਫਿਰਦੀ ਹੈ ਮੇਰੇ।
ਆਖਿਆ ਤਾਂ ਕਾਹਨੂੰ ਆ ਪੁੱਤ ਨੂੰ ਮੈਂ ਤੈਨੂੰ ਹੀ ਕਹਿਣੀ ਆ।
ਉਹਦਾ ਕਹਿੰਦੀ ਕਹਿੰਦੀ ਕਿ ਬੇਬੇ ਕਹਿੰਦੀ ਸੀ ਮੈਂ ਵਗ ਜੂ ਉੱਥੇ, ਮੇਰਾ ਜੀ ਲੱਗ ਜੂਗਾ। ਬੇਬੇ, ਤੇਰਾ ਜੀ ਲੱਗ ਜੂ ਉੱਥੇ?
ਪੁੱਤ ਲੱਗ ਜੂਗਾ, ਜਵਾਕਾਂ ਜੱਪ ਤੇ ਬੈਠੇ ਰਹਿੰਦੇ ਸੁੰਨਿਆ ਵਾਂਗੂ।
ਬੇਬੇ, ਤੇਰੀ ਗੱਲ ਤਾਂ ਠੀਕ ਹੈ, ਸ਼ਹਿਰ ਜਾਣ ਨੂੰ ਜੀ ਤਾਂ ਮੇਰਾ ਭੋਰਾ ਨਹੀਂ ਕਰਦਾ, ਗੱਲ ਕਰ ਬੱਚਿਆਂ ਦੇ ਵਾਸਤੇ ਹੁਣ ਜਾਣਾ ਪਊਗਾ।
ਹੋਰ ਇਹਨਾਂ ਤੇ ਉਹ ਰੁਲਦੇ ਫਿਰਦੇ ਨੇ, ਆਪਾਂ ਰੁਲਦੇ ਆਂਗੇ।
ਹਾਂ, ਇਹ ਦਿਖ ਰਿਹਾ ਹੁਣ ਤੇ ਇਹ ਜਾਣ ਕੇ ਨਹੀਂ ਲੈ ਕੇ ਆਈ ਬੱਚਿਆਂ ਨੂੰ, ਵੀ ਜੇ ਬੱਚਿਆਂ ਨੂੰ ਮੈਂ ਮਿਲਿਆ ਕੇ ਲੈ ਗਈ ਨਾ ਉਹਨੂੰ, ਫਿਰ ਇਹਨਾਂ ਨੇ ਮੁੜ ਕੇ ਸ਼ਹਿਰ ਜਾਣਾ ਹੀ ਨਹੀਂ।
ਆਹੋ, ਇਹਨੂੰ ਐ। ਹਾਂ, ਇਹਨਾਂ ਨੇ ਆਉਣਾ ਨੀ ਵੀ ਮੇਰੇ ਕੋਲੇ।
ਹਾਂ, ਤੇ ਆਪਣੇ ਨਾਲ ਹੁਣ ਇਹ ਤਾਂ ਹੀ ਐ ਕਰਦੀ ਹੈਗੀ।
ਹਾਂ,
ਤੇ ਹੁਣ ਆਪਾਂ ਇਹਦੇ ਵਾਸਤੇ ਤਾਂ ਕਾਹਨੂੰ ਜਾਂਦੇ ਸੀ, ਬੱਚਿਆਂ ਵਾਸਤੇ ਆਪਾਂ ਨੂੰ ਜਾਣਾ ਪਊਗਾ, ਬੱਚਿਆਂ ਦੀ ਖਾਤਰ ਜਾਣਾ ਪਊ ਆਪਾਂ ਨੂੰ।
ਹੋਰ ਉਹਨਾਂ ਖਾਤਰ ਹੀ ਜਾਣਾ ਪਊ ਪੁੱਤ। ਫਿਰ ਤੂੰ ਪੁੱਛ ਲੈ, ਜੇ ਤਾਂ ਆਪਾਂ ਉਹਨੂੰ ਕਹਿ ਦੇ ਤਾਂ ਵੀ ਰਾਇ ਰੂ ਕਰਦੇ ਆਂ, ਦੇਖਾਂਗੇ।
ਚੱਲ ਬੇਬੇ, ਮੈਂ ਕਿਸੇ ਨੂੰ ਪੁੱਛੂੰਗਾ ਹਨਾ ਵੀ ਜੇ ਜ਼ਮੀਨ ਠੇਕੇ ਤੇ ਲੱਗ ਗਈ ਤਾਂ ਫਿਰ ਜਾਵਾਂਗੇ, ਜੇ ਨਾ ਹੀ ਜ਼ਮੀਨ ਠੇਕੇ ਤੇ ਲੱਗੀ ਫਿਰ ਤਾਂ ਆਪਾਂ ਜਾ ਵੀ ਨਹੀਂ ਸਕਦੇ।
ਹਾਂ, ਫਿਰ ਚਲ ਇੱਕ ਸਾਲ ਹੋਰ ਬੈਠੇ ਆ ਇੱਥੇ।
ਬੇਬੇ, ਬੈਠੇ ਤਾਂ ਹਾਂ, ਇਹ ਬੈਠੇ ਤਾਂ ਕਾਇ ਸਾਲਾਂ ਦੀ ਆ, ਗੱਲ ਤਾਂ ਬੱਚਿਆਂ ਦੀ ਹੈ ਵੀ ਦੇਖ ਲੈ ਬੱਚਿਆਂ ਬਿਨਾਂ ਹਨਾ ਆਪਣਾ ਜੀ ਨਹੀਂ ਲੱਗਦਾ। ਤੇ ਉਹ ਹੁਣ ਅੱਗੇ ਪਹਿਲਾਂ ਤਾਂ ਜੂਨ ਦੀਆਂ ਛੁੱਟੀਆਂ 'ਚ ਲੈ ਆਉਂਦੀ ਸੀ ਕਦੇ, ਹੁਣ ਦੇਖ ਲੈ ਲਿਆਉਂਦੀ ਨਹੀਂ ਉਹ। ਮੈਂ ਤਾਂ ਹੁਣ ਵੀ ਕਿਹਾ ਸੀ, ਮੈਂ ਕਿਹਾ ਹੁਣ ਤੂੰ ਬੱਚਿਆਂ ਨੂੰ ਫੋਨ ਕਰਦੀ ਉੱਥੋਂ ਆ ਜਾਣਗੇ।
ਹਾਂ ਹਾਂ,
ਕਹਿੰਦੀ ਵੀ ਇੱਥੇ ਤਾਂ ਧੂੜ ਘੱਟਾ ਵਾਲਾ ਹੈਗਾ, ਵੀ ਪਿੰਡਾਂ 'ਚ ਕਿਹੜਾ ਰਹਿਣ ਸਹਿਣ ਹੈਗਾ, ਜਾਣ ਕੇ ਨਹੀਂ ਲੈ ਕੇ ਆਈ।
ਉਹ ਹੀ ਲਿਆਉਣੀ ਪੁੱਤ, ਜਵਾਕਾਂ ਨੂੰ ਕਾਹਨੂੰ ਆਏ, ਜਵਾਕ ਤਾਂ ਇੰਨਾ ਕਾਹਨੂੰ ਮੰਨਦੇ ਹੁੰਦੇ ਧੂੜ ਘੱਟਾ।
ਹਾਂ, ਚੰਗਾ ਬੇਬੇ, ਫਿਰ ਮੈਂ ਕਿਸ ਤੋਂ ਪਤਾ ਕਰਦਾ।
ਤੂੰ ਪਤਾ ਕਰ ਭਾਈ ਵੀ ਮੇਰੇ ਬਾਹਰ ਮੈਂ ਠੇਕੇ ਤੇ ਲਾਉਣਾ ਜੇ ਕੋਈ ਲੈਂਦਾ।
ਉਹ ਵਾਹਣ ਤਾਂ ਆਪਾਂ ਠੇਕੇ ਤੇ ਲਾ ਦਿਆਂਗੇ, ਤੇ ਘਰ ਦਾ ਕਿਵੇਂ ਕਰਾਂਗੇ, ਮੱਝਾਂ ਦਾ ਕਿਵੇਂ ਕਰਾਂਗੇ?
ਹਾਂ,
ਐਡਾ ਆਪਣਾ ਜੁਗਾੜ ਹੈਗਾ ਹਨਾ।
ਘਰ ਆਪਾਂ ਕਿਰਾਏ ਤੇ ਦੇ ਜਾਂਗੇ ਇੱਥੇ ਕਿਸੇ ਨੂੰ।
ਬੇਬੇ, ਸਾਰਾ ਕੁਝ ਹੀ ਆਪਾਂ ਹੁਣ ਕਿਰਾਏ ਦੇ ਦਿਆਂਗੇ, ਮੱਝਾਂ ਦਾ ਫਿਰ ਕਿਵੇਂ ਕਰਾਂਗੇ? ਮੱਝਾਂ ਵੇਚ ਦਿਆਂਗੇ।
ਮੱਝਾਂ ਤਾਂ ਪੁੱਤ ਹੁਣ ਵੇਚਣੀਆਂ ਹੀ ਪੈਣਗੀਆਂ ਫਿਰ ਹੋਰ। ਹੁਣ
ਬੇਬੇ, ਉੱਥੇ ਮੁੱਲ ਦਾ ਦੁੱਧ ਹੈ, ਆਪਾਂ ਨੂੰ ਉਹਦੇ ਨਾਲ ਕਿਵੇਂ ਸਰੂਗਾ?
ਆਪੇ ਲੈ ਕੇ ਦਿਆ ਕਰੂਗੀ, ਵੱਧ ਲੈ ਲਿਆ ਕਰਾਂਗੇ 2 ਕਿਲੋ, ਆਪਾਂ ਨੂੰ ਕੀ ਹੈ।
ਹਾਂ, ਉਹ ਤਾਂ ਗੱਲ ਠੀਕ ਹੈ ਹਨਾ।
ਹਾਂ।
ਗੱਲ ਕਰ, ਆਪਾਂ ਨੂੰ ਬਸ ਜੀ ਨਹੀਂ ਲੱਗਣਾ। ਚਲ ਮੈਂ ਦੇਖਦਾ ਫਿਰ, ਪੁੱਛਦਾ ਕਿਸੇ ਨੂੰ, ਜੇ ਜ਼ਮੀਨ ਕਿਸੇ ਨੇ ਠੇਕੇ ਤੇ ਲੈ ਲਈ ਫੇਰ ਹੀ ਕੋਈ ਗੱਲ ਗਾਹਾਂ ਕਰਾਂਗੇ।
ਆਹੋ, ਫੇਰ ਹੀ ਆ, ਪਹਿਲੇ ਬਾਹਰ ਤਾਂ ਪੁੱਛੋ ਲੱਗਦਾ ਠੇਕੇ ਤੇ ਘਰ ਲੱਗਦਾ ਜੇ ਘਰ ਦੇ ਵੀ ਪਤਾ ਕਰਨ ਗਿਆ ਬਾਹਰ ਦਾ।
ਹਾਂ ਹਾਂ, ਚੰਗਾ ਬੇਬੇ। ਤੂੰ ਦੱਸ ਦੀ ਮਾਸਟਰ ਜੀ ਨੂੰ ਤੇ। ਹਾਂ, ਮੈਂ ਪਤਾ ਕਰਦਾ ਕਿਸੇ ਤੋਂ।
ਆਹੋ, ਮੈਂ ਦੱਸ ਦੂੰ ਪੁੱਤ ਨੂੰ। ਚਲ ਕੋਈ ਬਾਂਹ ਠੇਕੇ ਤੇ ਲੱਗ ਜੇ, ਨਾਲ ਹੀ ਵਗ ਜਾਂਗੇ ਫਿਰ ਇਹਦੇ ਹੌਲੀ ਹੌਲੀ ਮਗਰੋਂ ਵਗ ਜਾਂਗੇ, ਤਾਂ ਕੀ ਚਾਰ ਦਿਨ ਮਗਰੋਂ ਲੱਗ ਜੂ ਬਾਂਹ ਠੇਕੇ ਤੇ ਵਗ ਜਾਂਗੇ। ਤਾਂ ਹੁਣ ਵਿਚਾਰਾ ਸਾਰਾ ਦਿਨ ਘੱਟਾ ਢੋਂਦਾ ਫਿਰਦਾ ਰਹਿੰਦਾ, ਇਹਨੂੰ ਕੀ ਪਤਾ ਸ਼ਹਿਰ ਵਾਲੀਆਂ ਗੱਲਾਂ ਦਾ। ਉੱਥੇ ਬਹਿ ਜਾਊਗਾ, ਆਰਾਮ ਕਰ ਲੂਗਾ, ਨਹੀਂ ਇੱਥੇ ਐਂ ਮਰ ਜੂ ਘੱਟਾ ਢੋਂਦਾ। ਨਾ ਇੱਥੇ ਕੋਈ ਰੋਟੀ ਵਾਲਾ ਨਾ ਪਾਣੀ ਵਾਲਾ ਹੈਗਾ, ਜਿੱਥੋਂ ਮੈਥੋਂ ਧੰਦਾ ਨਹੀਂ ਹੁੰਦਾ ਇਹਨੂੰ ਆਪ ਨੂੰ ਕਰਨਾ ਪੈਂਦਾ ਫਿਰ ਮੇਰੇ ਖਾਤਰ।
ਹੁਣ ਲੈ ਬੇਬੇ ਆਉਂਦੀ ਐ। ਆ ਜਾ ਬੇਬੇ। ਬੇਬੇ ਬਹਿ ਜਾ ਕਰਨਾ ਬਿੰਦ ਝੱਟ ਅੰਦਰ, ਕਾਹਤੋਂ ਗਰਮੀ 'ਚ ਬੈਠੀ ਰਹਿੰਦੀ?
ਆ ਗਈ ਪੁੱਤ।
ਜੋ ਤੇਰੇ ਖਾਤਰ ਤਾਂ ਲਵਾਇਆ ਤੇਰੇ ਪੁੱਤ ਨੇ ਏਸੀ।
ਨਹੀਂ ਪੁੱਤ, ਮੈਂ ਤਾਂ ਠੰਡ ਨਾਲ ਨਾ ਗੋਡੇ ਦੁਖਣ ਲੱਗ ਜਾਂਦੇ ਆ।
ਹਾਂ, ਉਹ ਤਾਂ ਹੈ ਹੀ ਬੇਬੇ, ਵੱਡੀ ਉਮਰ 'ਚ ਹੋ ਜਾਂਦਾ ਹੈ।
ਹਾਂ, ਮੈਂ ਇੱਥੇ ਤਾਂ ਇਹਦੇ ਥੱਲੇ ਬੈਠਿਆ ਨੀ ਜਾਂਦਾ ਠੰਡ ਚ ਬਾਹਲੀ ਤਾਂ।
ਜਮੀ ਨਹੀਂ ਬਹਿੰਦੇ ਤੁਸੀਂ ਤਾਂ, ਬਾਹਲਾ ਥੋੜਾ ਟਾਈਮ ਬਹਿੰਦੇ ਹੋ।
ਹੋਰ।
ਰਾਤ ਨੂੰ ਪੈ ਜਾਂਦੇ ਹੋ ਕਿ ਰਾਤ ਨੂੰ ਵੀ ਤੁਸੀਂ ਬਾਹਰ ਹੀ ਪੈਂਦੇ ਹੋ?
ਨਾ, ਰਾਤ ਨੂੰ ਤਾਂ ਬਾਹਰ ਹੀ ਪੈ ਜਾਂਦੇ ਮਾਂ ਪੁੱਤ।
ਕੂਲਰ ਲਾ ਕੇ?
ਹਾਂ, ਕੂਲਰ ਲਾ ਕੇ ਪੈ ਜਾਂਦੇ।
ਫਿਰ ਬੇਬੇ ਏਸੀ ਕਾਹਦੇ ਖਾਤਰ ਲਵਾਇਆ ਤੁਸੀਂ?
ਇਹਦਾ ਹੀ ਲਵਾਇਆ ਸੀ ਪੁੱਤ ਵੀ ਜਵਾਕ ਆਉਣਗੇ ਛੁੱਟੀਆਂ ਛੱਟੀਆਂ ਤੇ, ਚਲੋ ਉਦੋਂ ਛੱਡ ਲਾਂਗੇ।
ਨਾ ਫਿਰ ਤੁਸੀਂ ਦੱਸਿਆ ਸਾਨੂੰ ਹੈ ਹੀ ਨਹੀਂ ਬੇਬੇ।
ਆ ਤੇ ਮੈਂ ਇਹਨੂੰ ਫੋਨ ਕਰਿਆ, ਮੈਨੂੰ ਤਾਂ ਲਾਉਣਾ ਨਹੀਂ ਆਉਂਦਾ, ਇਹ ਤੈਨੂੰ ਪਤਾ ਕਿ ਆਵੇ ਕੰਮਾਂ ਧੰਦਿਆਂ 'ਚ ਹੀ ਤੁਰਿਆ ਫਿਰਦਾ ਰਹਿੰਦਾ ਹੈ। ਕਿਹੜਾ ਮੈਂ ਧਿਆਨ ਦਿੰਦਾ ਹੈ।
ਹਾਂ, ਵੀ ਜੇ ਹੁਣ ਤੁਸੀਂ ਐ ਫੋਨ ਕਰਕੇ ਦੱਸਿਆ ਹੁੰਦਾ ਵੀ ਅਸੀਂ ਬੱਚਿਆਂ ਦੇ ਮਾਰਿਆਂ ਨੇ ਏਸੀ ਲਵਾਇਆ ਹੈ, ਇੱਥੇ ਲਾ ਜਾਣ 5-4 ਦਿਨ, ਚੱਲ ਮੈਂ 2-4 ਦਿਨ ਲਈ ਆਉਂਦੀ ਉਹਨਾਂ ਨੂੰ ਵੜਿਆ ਕੇ।
ਹਾਂ, ਫੇਰ ਐ ਬਤਾਉਂਦਾ ਸੀ ਫੋਨ ਕਰ ਕਰਾ ਦੀ, ਮੈਂ ਤਾਂ ਕਹਿ ਕੇ ਵੀ ਫੋਨ ਕਰਕੇ ਦੱਸ ਦੇ।
ਹਾਂ, ਫਿਰ ਬੇਬੇ ਹੁਣ ਤਾਂ ਦੇਖੋ ਉਹਨਾਂ ਨੇ ਜੀ ਲਾ ਲਿਆ ਹੁਣ ਨਾਨਕੀ, ਹੁਣ ਤਾਂ ਉਹ ਨਾਨਕਿਆਂ ਤੋਂ ਤਾਂ ਮਸੀਂ ਆ ਕੇ ਰਾਜੀ ਹੈ, ਨਾਨਕਿਆਂ ਤੋਂ ਤਾਂ ਮੇਰੇ ਨਾਲ ਵੀ ਨਹੀਂ ਜਾਂਦੇ, ਮਸਾਂ ਜਾਂਦੇ ਉੱਥੋਂ।
ਅੱਛਾ।
ਹਾਂ, ਉੱਥੇ ਜੀ ਲੱਗ ਜਾਂਦਾ, ਉੱਥੇ ਬੱਚੇ ਬੱਚਿਆਂ ਨਾਲ ਜੀ ਲੱਗ ਜਾਂਦਾ।
ਹਾਂ, ਉਹਦਾ ਹੁਣ
ਆਪਣੇ ਕੋਈ ਹੈ ਨਹੀਂ ਨਾ ਬੇਬੇ, ਬੱਚਾ ਨਹੀਂ ਕੋਈ ਆਂਢ ਗੁਆਂਢ ਦਾ। ਇੱਕ ਐ ਇੱਥੇ ਪਲੇ ਨਹੀਂ ਰਹੇ ਨਹੀਂ, ਇੱਥੋਂ ਦਾ ਮੋਹ ਨਹੀਂ ਪਿਆ ਉਹਨਾਂ ਨੂੰ।
ਹਾਂ, ਐਂ ਵੀ ਹਾਂ, ਐਂ ਵੀ ਹੁੰਦਾ ਹੈ।
ਜੇ ਹੁਣ ਤੁਸੀਂ ਨਾਲ ਵਗ ਚੱਲੋ ਬੇਬੇ, ਤੁਹਾਡੇ ਚ ਮੋਹ ਪੈ ਜਾਊਗਾ। ਫਿਰ ਤੂੰ ਐ ਨਾ ਕਹੀਂ ਮੇਰੇ ਪੋਤੇ ਪੋਤੀਆਂ ਮੇਰੇ ਨੂੰ ਤੋੜ ਲਏ, ਮੇਰਾ ਮੋਹ ਨਹੀਂ ਕਰਦੇ। ਹੁਣ ਤੁਹਾਡਾ ਬਹੁਤ ਯਾਦ ਕਰਦੇ ਆ ਤੁਹਾਨੂੰ ਵੀ ਮੰਮੀ ਸਾਡੇ ਕੋਲੇ ਦਾਦੀ ਆਵੇ, ਅਸੀਂ ਵੀ ਦਾਦੀ ਦਾ ਕਰੀਏ।
ਨਹੀਂ, ਹੁਣ ਆਇਆ ਪਤਾ ਉਹ ਕਹਿੰਦਾ ਸੀ ਕਿ ਲਾਲਾ ਵੀ ਚੱਲ ਮੈਂ ਪੁੱਛਿਆ ਹੋਣਾ ਬੇਬੇ ਜੇ ਕੋਈ ਲੱਗ ਗਿਆ ਬਾਂਹ ਠੇਕੇ ਤੇ। ਉਹ ਤਾਂ ਕਹਿੰਦਾ ਮੇਰਾ ਜੀ ਨਹੀਂ ਲੱਗਣਾ ਉੱਥੇ।
ਅੱਛਾ ਬੇਬੇ, ਜੀ ਆਪੇ ਲੱਗ ਜੂਗਾ ਜਦੋਂ ਵਗ ਗਿਆ ਨਾ, ਸ਼ਹਿਰ 'ਚ ਰਹਿਣ ਲੱਗ ਗਿਆ। ਫਿਰ ਤੂੰ ਸ਼ਹਿਰ 'ਚ ਰਹਿ ਕੇ ਦੇਖੀ, ਤੈਨੂੰ ਜੇ ਮੈਂ ਕਿਹਾ ਕਰੂੰ ਵੀ ਛੁੱਟੀਆਂ ਮਿਲ ਗਈਆਂ ਬੇਬੇ ਆਪਾਂ ਪਿੰਡ ਜਾਈਏ, ਤੂੰ ਪਿੰਡ ਗੇੜਾ ਮਾਰਨ ਨਹੀਂ ਆਉਣਾ। ਤੂੰ ਆਖੇਂਗੀ ਪੁੱਤ ਮੇਰਾ ਤਾਂ ਇੱਥੇ ਜੀ ਲੱਗ।
ਉਹ ਆਇਆ ਪਤਾ ਹੁਣ ਇਹ ਦੁੱਧ ਤੇ ਖੁੱਲਾ ਪੀਂਦਾ ਦੁੱਧ ਬਾਅਦ ਫਿਰ ਕਹਿੰਦਾ ਦੁੱਧ ਮੇਰਾ ਕਿਵੇਂ ਕਰੇ, ਫਿਰ ਤਾਂ ਦੁੱਧ ਤੈਨੂੰ ਵੱਧ ਲਾਉਣਾ ਪਊ ਮੁੱਲ।
ਕੋਈ ਨੀ ਬੇਬੇ, ਜਿੱਥੋਂ ਅਸੀਂ 2 ਕਿਲੋ ਲੈਨੇ ਆਪਾਂ 4 ਲੈ ਲਿਆ ਕਰਾਂਗੇ, 4 ਤਾਂ ਬਥੇਰੇ ਹੀ ਐ।
ਫਿਰ ਐ ਨਾ ਕਹਿੰਦੀ ਤੂੰ ਵੀ ਮੈਂ ਤਾਂ ਇੰਨਾ ਦੁੱਧ ਲੈਣਾ ਪੈਂਦਾ ਹੈਗਾ ਇੱਥੇ, ਹੁਣ ਇਹ ਕਾਹਦਾ ਆ ਗਏ।
ਲੈ ਬੇਬੇ, ਵਾਹਣ ਠੇਕੇ ਤੇ ਲਾਵਾਂਗੇ ਜਿਹੜਾ, ਉਹ ਵੀ ਆਪਣੇ ਕੋਲ ਹੀ ਹੋਣਗੇ ਪੈਸੇ ਕਮਲੀਏ, 10 ਕਿੱਲੇ ਵਾਹਣ ਦੇ ਆਪਣੇ।
ਹਾਂ, ਉਹ ਤਾਂ ਹੁਣ ਪੈਸਾ ਟਕਾ ਤਾਂ ਫਿਰ ਆਪਣੇ ਕੋਲ ਹੀ ਹੋਊ।
ਆਹੋ, ਆਪਾਂ ਨੂੰ ਤਾਂ 1 ਕਿੱਲੇ ਦਾ ਠੇਕਾ ਨਹੀਂ ਮੁੱਕਦਾ ਬੇਬੇ।
ਆਹ ਵੈਸੇ ਕਹਿੰਦਾ ਮੈਂ ਪੁੱਛਿਆ ਨਾ, ਫਿਰ ਘਰ ਦਾ ਕੇ ਕਿਵੇਂ ਕਰਾਂਗੇ? ਮੈਂ ਘਰ ਵੀ ਠੇਕੇ ਤੇ ਆ ਗਿਆ, ਕਿਰਾਏ ਤੇ ਲਾ ਦਿਆਂਗੇ।
ਕਿਰਾਏ ਤੇ ਦੇ ਦਿਆਂਗੇ ਬੇਬੇ, ਘਰ ਤਾਂ ਨਹੀਂ ਗਹਿਣੇ ਗੁਣੇ ਦਿੱਤਾ ਜਾਂਦਾ, ਪਿੰਡਾਂ 'ਚ ਤਾਂ ਗਹਿਣਾ ਵੀ ਚੱਲਦਾ ਹੈ।
ਹਾਂ, ਤੇ ਮੈਂ ਕਿਹਾ ਤੂੰ ਪੁੱਛਿਆ ਭਾਈ?
ਇੰਨੀਆਂ ਨੂੰ ਤੂੰ ਜਾਣਦੀ, ਇੰਨੀਆਂ ਤੇਰੀਆਂ ਸਹੇਲੀਆਂ, ਕਿਸੇ ਨੂੰ ਤੂੰ ਪੁੱਛ ਲਈ।
ਆ ਪੁੱਛੂ ਆ ਗਿਆ ਹੈਗਾ, ਕਹਿੰਦਾ ਮੈਂ ਪੁੱਛ ਕੇ ਆਉਣਾ। ਮੈਂ ਕਿਹਾ ਪੁੱਛਿਆ ਭਾਈ ਫਿਰ? ਮੈਂ ਕਿਹਾ ਤੂੰ ਤਾਂ ਇੱਥੇ ਘੱਟਾ ਢੋਂਦਾ ਹੀ ਮਰ ਜਾਏਗਾ ਤੇਰੇ।
ਬੇਬੇ, ਆਪਣੇ ਕੀ ਠੇਕਾ ਚੱਲਦਾ ਵਾਹਣ ਦਾ?
ਇੱਥੇ ਹੈਗਾ 60 65 ਰੁਪਏ ਦਾ ਦੀ ਲੱਗਦਾ।
65,000 ਰੁਪਇਆ? ਫਿਰ ਦੇਖ ਲੈ ਬੇਬੇ, 10 ਕਿੱਲੇ ਐ, ਕਿੰਨੇ ਬਣ ਜਾਣਗੇ ਆਪਣੇ ਕੋਲੇ।
ਹਾਂ। ਹਾਂ, ਪੈਸੇ ਤਾਂ ਬਣ ਜਾਣਗੇ। ਉਹ ਗੱਲ ਵੀ ਜਦੋਂ ਹੁਣ ਵੀ ਬੰਦੇ ਨੇ ਪਿੰਡਾਂ 'ਚ ਰਹਿ ਜਾਂਦਾ ਹੈਗਾ, ਇੱਥੇ ਸੌ ਦੇ ਮੂੰਹ ਮੱਥੇ ਲੱਗਦਾ, ਉੱਥੇ ਤੇ ਫਿਰ ਅੰਦਰ ਅੰਦਰ ਹੀ ਬੈਠਣਾ ਪਊ ਸ਼ਹਿਰ 'ਚ ਤਾਂ।
ਨਹੀਂ ਨਹੀਂ ਬੇਬੇ, ਉੱਥੇ ਅੰਦਰ ਅੰਦਰ ਨਹੀਂ ਰਹਿਣਾ ਪੈਂਦਾ, ਉੱਥੇ ਬਾਹਰ ਵੀ ਵਗ ਜਾਂਦੇ ਆ। ਆਥਣੇ ਤੈਨੂੰ ਪਾਰਕ 'ਚ ਲੈ ਜਾ ਕਰੂੰ, ਆਥਣੇ ਤੂੰ ਪਾਰਕ 'ਚ ਗੇੜਾ ਮਾਰਿਆ ਕਰੀ, ਤੜਕੇ ਸਦਿਆਂ ਉੱਠ ਕੇ ਸੈਰ ਕਰ ਲਿਆ ਕਰੀ, ਵਗ ਚੱਲਿਆ ਕਰਾਂਗੇ।
ਆਏ ਨੀ ਪੁੱਤ, ਹੁਣ ਜਿਵੇਂ ਇੱਥੇ ਤੇਰੀਆਂ ਤਾਈਆਂ ਚਾਚੀਆਂ ਤੇ ਤਾਏ ਚਾਚਿਆਂ ਕੋਲੇ ਵਗ ਜਾਂਦਾ, ਆਪਦੇ ਯਾਰਾਂ ਦੋਸਤਾਂ ਕੋਲੇ ਵਗ ਜਾਂਦਾ, ਉੱਥੇ ਆਏ ਕੌਣ ਹਨਾ।
ਇਹ ਤਾਂ ਹੈ ਬੇਬੇ, ਐ ਤਾਂ ਫਰਕ ਹੈ ਤਾਂ ਹੁਣ ਉਹੀ ਗੱਲ, ਜਿੱਥੇ ਆਪਾਂ ਜੰਮੇ ਪਲੇ ਹੁੰਨੇ ਆ ਉੱਥੋਂ ਦਾ ਮੋਹ ਤਾਂ ਹੁੰਦੀ ਹੈ ਬੇਬੇ।
ਹਾਂ, ਤੇ ਹੁਣ ਪਿੰਡ ਦਾ ਆਪਦੇ ਦਾ ਮੋਹ ਹੁੰਦਾ, ਪਿੰਡ ਬਿਨਾਂ ਕਿੱਥੋਂ ਜੀ ਲੱਗਦਾ।
ਹਾਂ, ਫਿਰ ਬੇਬੇ ਆਪਾਂ ਨੂੰ ਬੱਚਿਆਂ ਦੇ ਮਾਰਿਆਂ ਨੂੰ ਰਹਿਣਾ ਪਊਗਾ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ।
ਹਾਂ ਯਾਰਾ ਜੀ ਕਹਿੰਦਾ ਫਿਰ ਹੁਣ ਆਪਾਂ ਨੂੰ ਜਵਾਕਾਂ ਦਾ ਕਰਕੇ ਰਹਿਣਾ ਪਊਗਾ।
ਹਾਂ, ਜਵਾਕਾਂ ਦਾ ਕਰਕੇ ਰਹਿਣਾ ਪਊ ਬੇਬੇ। ਕੱਲ ਨੂੰ ਹੋ ਸਕਦਾ ਹੈ ਕੋਈ ਨੌਕਰੀਆਂ ਤੇ ਲੱਗ ਕੇ ਉਹਨਾਂ ਦੀ ਨੇੜੇ ਡਿਊਟੀ ਆ ਜੇ, ਆਪਾਂ ਪਿੰਡ 'ਚ ਰਹਿਣ ਲੱਗ ਜਾਂਗੇ।
ਹਾਂ ਹਾਂ ਹਾਂ, ਤਾਂ ਤੇਰੀ ਗੱਲ ਠੀਕ ਹੈ।
ਹਾਂ, ਐ ਹੁਣ ਸਾਰੀ ਉਮਰ ਤਾਂ ਬੇਬੇ ਮੈਂ ਨੌਕਰੀ ਕਰੀ ਨਹੀਂ ਜਾਊਂਗੀ।
ਹਾਂ
ਜਦੋਂ ਆਪਾਂ ਰਿਟਾਇਰ ਹੋ ਜਾਊਂਗੀ ਮੈਂ, ਉਦੋਂ ਆਪਾਂ ਪਿੰਡ 'ਚ ਰਹਿਣ ਲੱਗ ਜਾਂਗੇ, ਉਸ ਤੋਂ ਬਾਅਦ ਪਿੰਡ ਦੀ ਉਹ ਕਰ ਲਿਓ।
ਆਹੋ, ਹਾਂ, ਇਹ ਤੇਰੀ ਗੱਲ ਠੀਕ ਹੈ, ਖਰ ਮੰਨੀ ਤੇਰੀ ਗੱਲ, ਸਿਆਣੀ ਆ।
ਹਾਂ, ਤੇ ਫੇਰ ਬੇਬੇ ਤੂੰ ਸਿਆਣੀ ਹੈ, ਜੇ ਤੂੰ ਕਹੇਂਗੀ ਤੇਰੇ ਆਖੇ ਲੱਗੂਗਾ ਤੇਰਾ ਮੁੰਡਾ, ਮੇਰੀ ਨਹੀਂ ਸੁਣਦਾ।
ਨਾ ਗਿਆ ਹੈਗਾ ਫਿਰ ਹੁਣ ਪੁੱਛਣਾ, ਜੇ ਕੋਈ ਲੱਗੂਗੀ ਲਾਊਗਾ, ਕੋਈ ਠੇਕੇ ਤੇ ਲਊਗਾ ਫੇਰ ਹੀ ਲੱਗੂ।
ਨਹੀਂ ਬੇਬੇ, ਠੇਕੇ ਤੇ ਤਾਂ ਲੱਗ ਹੀ ਨਹੀਂ। ਮੇਰੇ ਭਰਾ ਨੇ ਨਾ ਐਡਾ ਐਡਾ ਨਰਮਾ ਸੀਗਾ ਸਾਡੇ, 2-3 ਕਿੱਲੇ ਉਹ ਤੋਂ ਹੁੰਦੀ ਨਹੀਂ ਸੀ, ਬਾਹਲਾ ਸੀ ਵਾਹਣ, ਤੇ ਉਹਨੇ 2-3 ਕਿੱਲੇ ਵਿੱਚੋਂ ਠੇਕੇ ਤੇ ਲਾਤੇ।
ਹਾਂ, ਆਏ ਯਾਰ ਬੈਨੇ ਕਿਹੜਾ ਵੀ ਮਾੜਾ ਮੋਟਾ ਜਿਹਾ 1000 2000 ਘੱਟ ਦਿੰਦਾ ਅਗਲਾ ਤਾਂ ਦੇ ਦੇ, ਐ ਨਹੀਂ ਦੇਣੀ।
ਹਾਂ, ਬਸ ਇਹ ਫਿਰ ਐ ਆ ਬੇਬੇ, ਇਹ ਤਾਂ ਆਖੂਗਾ ਵੀ ਜਿੰਨਾ ਮੇਰਾ ਉਹੀ ਗੱਲ ਬੀ ਪਿਆ ਹੈ, ਮੇਰੀ ਰੇਹ ਸਪਰੇ ਜਿਹੜਾ ਕੁਛ ਪਿਆ ਹੈਗਾ, ਮੈਨੂੰ ਸਾਰਾ ਦੇ, ਹਿਸਾਬ ਬਾਹਲੇ ਲਾਉਂਦਾ ਬੇਬੇ।
ਹਾਂ, ਹਿਸਾਬ ਕਿਤਾਬ ਵਾਲੇ ਕਰਦਾ ਹੈ, ਹਿਸਾਬ ਕਿਤਾਬ। ਹਾਂ, ਹਿਸਾਬ ਵਾਲੇ ਲਾਉਂਦਾ ਹੈ।
ਹਾਂ, ਉਹ ਫਿਰ ਅਗਲਾ ਵੀ ਗਾਹਾਂ ਦੇਖੋ ਹੁਣ ਉਹੀ ਗੱਲ, ਊਂ ਤਾਂ ਅਗਲੇ ਨੇ ਲਈ ਰੱਖੀ ਹੁੰਦੀ ਹੈ ਲੋੜ ਹਿਸਾਬ ਨਾਲ ਠੇਕੇ ਤੇ, ਅਗਲਾ ਵੀ ਫਿਰ ਉੱਤੋਂ ਦੀ ਹੋ ਕੇ ਲੈਂਦਾ ਬੇਬੇ।
ਹਾਂ, ਹੋਰ
ਅਗਲੇ ਨੂੰ ਵੀ ਐ ਹੁੰਦਾ ਵੀ ਸਾਨੂੰ 2 ਰੁਪਏ ਬਣਨ, ਨਾਲੇ ਇੰਨੇ ਕਿੰਨੇ ਕੁ ਬਣਦੇ ਬੇਬੇ ਠੇਕੇ ਵਾਲੇ ਬਾਣਾ ਜੋ ਐ ਤਾਂ ਹੁਣ ਮੈਂ ਜੱਟਾਂ ਦੀ ਧੀ ਆ, ਮੈਨੂੰ ਪਤੀ ਐ।
ਆ ਭਾਈ ਪੈਸਿਆਂ ਦਾ ਕਾਹਦੀ ਲੋੜ ਹੈ। ਹਾਂ,
ਫੇਰ ਹੁਣ ਮੇਰੇ ਪੇਕੇ ਪਹਿਲਾਂ ਖੇਤੀ ਕਰਦੇ ਸੀ, ਖੇਤੀ ਵੀ ਦੇਖੀ ਹੈ ਬੇਬੇ, ਸਾਰਾ ਕੰਮ ਵੀ ਕਰਿਆ ਮੈਂ, ਕੋਈ ਐ ਨਹੀਂ ਮੈਂ ਕੰਮ ਨਹੀਂ ਸੀ ਕਰਦੀ।
ਠੀਕ ਹੈ।
ਨਰਮਾ ਵੀ ਚੁਗਣ ਜਾਂਦੀਆਂ ਹੁੰਦੀਆਂ ਸੀ ਜਦੋਂ ਪੜ੍ਹਦੀ ਸੀ, ਮੈਂ ਸਾਰਾ ਕੰਮ ਹੀ ਕੀਤਾ ਹੋਇਆ ਬੇਬੇ। ਇਹਨੂੰ ਤਾਂ ਹੁਣ ਐ ਲੱਗਦਾ ਵੀ ਇਹ ਸ਼ਹਿਰ 'ਚ ਹੀ ਰਹਿਣ ਜਾਣਦੀ ਹੈ।
ਚੰਗਾ, ਤੂੰ ਹੁਣ ਕੋਈ ਸਬਜ਼ੀ ਸੁਬਜੀ ਬਣਾ ਲੈ ਫਿਰ।
ਸਬਜ਼ੀ ਕਾਹਦੀ ਬਣਾਵਾਂਗੇ ਬੇਬੇ, ਕਾਹਦੀ ਹੈ?
ਆਪਣੇ ਤੇ ਲੱਗੀ ਹੈ ਬਾਹਰ ਕੇ, ਕੋਈ ਦੇਖ ਲੈ, ਜਾਂ ਇੱਥੇ ਅੰਦਰ ਤੋੜੀ ਪਈ ਹੋਊ ਉਹਦੀ ਬਣਾ ਲੈ।
ਬੱਲਾਂ ਜੀਆਂ ਤੇ ਬੇਬੇ ਬਾਵਾ ਹੋ ਰਹੀਆਂ, ਕੱਦੂ ਲੱਗਦੇ ਆ ਆਪਣੇ?
ਹਾਂ, ਲੱਗਦੇ ਆ ਕੱਦੂ, ਸਾਰਾ ਕੁਛ ਹੀ ਹੁੰਦਾ।
ਚੱਲ ਮੈਂ ਦੇਖ ਲੈਣੀ ਬੇਬੇ, ਕੀ ਹੈ ਫਰਿੱਜ 'ਚ ਹੋਵੇ।
ਹਾਂ, ਫਰਿੱਜ ਚ ਹੋਊਗੀ ਕੋਈ, ਧਰ ਲੈ।
ਚੰਗਾ ਬੇਬੇ, ਮੈਂ ਆਪੇ ਬਣਾ ਲੂੰਗੀ, ਤੂੰ ਐ ਕਰ ਆਰਾਮ ਕਰ, ਇੱਥੇ ਪੈਣਾ ਇੱਥੇ ਪੈ ਜਾ, ਨਹੀਂ ਫਿਰ ਬਾਹਰ ਪੈ ਜੀ।
ਆਹੋ, ਮੈਂ ਤਾਂ ਦੇਖ ਲੂੰ ਕੋਈ ਨਾ ਹਿਸਾਬ।
ਤੇ ਜੇ ਕੋਈ ਬਾਹਰ ਗੇੜਾ ਲਾ ਕੇ ਆਉਣਾ, ਕਿਸੇ ਦੇ ਜਾ ਕੇ ਆਉਣਾ, ਜਾਇਆ 10 ਮਿੰਟ, ਕੰਮ ਮੈਂ ਆਪੇ ਕਰ ਲੂੰਗੀ, ਮੈਂ ਤੇਰੇ ਕੰਮ ਨੂੰ ਨਹੀਂ ਕਹਿੰਦੀ।
ਆਹੋ, ਹੋਰ ਹੁਣ ਤਾਂ ਤੂੰ ਠੀਕ ਹੈ, ਚੰਗਾ, ਬਣਾ ਲੈ ਸਬਜ਼ੀ ਸੁਬਜੀ।
ਚੰਗਾ ਬੇਬੇ।
ਲੈ ਹੁਣ ਇਹ ਕਹਿੰਦੀ ਇੱਥੇ ਪਾਰਕਾਂ 'ਚ ਵਗ ਜਾ ਕਰੀ। ਬੇਬੇ, ਮੇਰਾ ਤਾਂ ਉੱਥੇ ਜੀ ਨਹੀਂ ਲੱਗਣਾ। ਇਹ ਮੈਂ ਤਾਂ ਜਿੰਨਾ ਚਿਰ ਸਾਰੇ ਖੇਤ ਉੱਤੋਂ ਦੀ ਗੇੜਾ ਨਾ ਦੇਵਾਂ, ਓਨਾ ਚਿਰ ਮੈਨੂੰ ਰੋਟੀ ਨਹੀਂ ਹਾਜ਼ਮੇ ਆਉਂਦੀ। ਆਪਦਾ ਖੇਤ ਦੇਖੇ ਬਿਨਾਂ, ਖੇਤ 'ਚ ਮੋਹ ਆ। ਤੇ ਗੱਲ ਕਰ, ਹੁਣ ਆਪਦੇ ਪੋਤੇ ਪੋਤੀਆਂ ਦੀ ਖਾਤਰ ਜਾਣਾ ਪਊਗਾ। ਹੁਣ ਇਹਦੇ ਮਗਰ ਲੱਗ ਕੇ ਤਾਂ ਕੰਮ ਜਾਂਦੇ ਸੀਗੇ, ਹੁਣ ਜਵਾਕਾਂ ਦੀ ਖਾਤਰ ਜਾਵਾਂਗੇ, ਜਾਣਾ ਹੀ ਪਊਗਾ ਭਾਈ ਹੁਣ।